ਰੁਲਦੂ ਸਿੰਘ ਮਾਨਸਾ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿੱਥੇ ਉਹਨਾਂ ਨੇ ਕਿਹਾ ਕਿ ਜਿਹੜਾ ਰਾਸ਼ਨ ਇਕੱਠਾ ਹੁੰਦਾ ਸੀ ਉਹ ਮੈਂ ਕਮੇਟੀ ਦਾ ਮੈਂਬਰ ਸੀ, ਉਹ ਵੇਚ ਦਿੰਦੇ ਸੀ। ਤੁਸੀਂ ਪੁੱਛਦੇ ਨਹੀਂ ਐਸਕੇਐਮ ਦੀ ਮੀਟਿੰਗ 'ਚ ਵੀ ਜਿਹੜਾ ਪਿਛਲੇ ਅੰਦੋਲਨ ਵਾਲਾ ਪੈਸਾ ਹੈ ਭਾਈ ਉਹਦਾ ਹਿਸਾਬ ਦਿਓ, ਕਿੱਥੇ ਆ ਉਹ ਪੈਸਾ?
ਬਹੁਤ ਵੱਡਾ
ਕੋਈ ਕਹਿੰਦਾ ਮੇਰੇ ਕੋਲੇ 56 ਲੱਖ ਪਿਆ, ਮੈਂ ਦੇ ਦੂੰਗਾ, ਪਰ ਮੈਂ ਹਿਸਾਬ ਜਿਹੜਾ ਆਪਦੀ ਮੀਟਿੰਗ 'ਚ ਦੇਊਂਗਾ।
ਘਰ ਅਗਲਾ ਕਹਿੰਦਾ ਸਾਨੂੰ ਸਾਰਾ ਦਿੱਲੀ ਦੇ ਮੋਰਚੇ ਦਾ ਹਿਸਾਬ, ਸਾਰੇ ਮੋਰਚਿਆਂ ਦਾ ਹਿਸਾਬ ਕਿਤਾਬ ਅਸੀਂ ਇਕੱਠਾ ਕਰਕੇ ਉਹ ਫੇਸਬੁੱਕ ਸੋਸ਼ਲ ਮੀਡੀਆ ਤੇ ਪਾਇਆ ਹੋਇਆ।
ਸਾਰੇ ਉਗਰਾਹਾਂ ਸਾਹਿਬ, ਤੁਹਾਡੇ ਕੋਲੇ ਤਾਂ ਕੋਈ ਪੈਸਾ ਨਹੀਂ ਹੈਗਾ।
ਜਿਹੜੇ
ਵਖਰੇਵੇਂ ਕੀ ਨੇ? ਤੁਸੀਂ ਅੱਜ 2-3 ਵਾਰ ਇਹ ਆਪਦੇ ਭਾਸ਼ਣ 'ਚ ਜ਼ਿਕਰ ਕੀਤਾ ਕਿ ਭਾਵੇਂ ਸਾਡੇ ਵਖਰੇਵੇਂ ਨੇ, ਪਰ ਅਸੀਂ ਆਪਦੇ ਤਰੀਕੇ ਨਾਲ ਇਸ ਅੰਦੋਲਨ ਦੇ ਵਿੱਚ ਖੜੇ ਹਾਂ। ਐਕਸਪੈਕਟੇਸ਼ਨਸ ਨੇ ਲੋਕਾਂ ਦੀ, ਤੁਹਾਡੇ ਤੋਂ ਐਕਸਪੈਕਟੇਸ਼ਨ ਹੈ ਕਿ ਜੇ ਉੱਥੇ ਮੋਰਚਾ ਲੱਗ ਗਿਆ ਤੇ ਉਗਰਾਹਾਂ ਸਾਹਿਬ ਉੱਥੇ ਮੌਜੂਦ ਹੋਣੇ ਚਾਹੀਦੇ। ਇਹ ਐਕਸਪੈਕਟੇਸ਼ਨ ਦਾ ਮੀਡੀਆ ਉਹੀ ਆ ਕੇ ਤੁਹਾਨੂੰ ਪੁੱਛ ਲੈਂਦਾ।
ਨਹੀਂ
ਤੁਸੀਂ ਕਹਿ ਰਹੇ ਹੋ ਮੈਂ ਲੜਾਈ ਵੀ ਲੜਨੀ ਚਾਹੁੰਦਾ, ਮੈਂ ਨਾਲ ਵੀ ਹਾਂ, ਪਰ ਮੈਂ ਉਹਨਾਂ ਦੇ ਤਰੀਕੇਕਾਰ ਨਾਲ ਸਹਿਮਤ ਨਹੀਂ ਹਾਂ। ਫਿਰ ਜੋਗਿੰਦਰ ਸਿੰਘ ਉਗਰਾਹਾਂ ਤੇ ਉਹਨਾਂ ਦੀ ਜਥੇਬੰਦੀ ਦੀ ਪੋਜੀਸ਼ਨ ਕੀ ਹੈ? ਅੱਜ ਕੱਲ੍ਹ ਮੀਡੀਆ ਦੇ ਖਿਲਾਫ ਬੜੇ ਹੋਏ ਪਏ ਹੋ, ਸਪੀਚਾਂ 'ਚ ਤੁਹਾਡੇ ਤੰਜ਼ ਸਾਰੇ ਮੀਡੀਆ ਤੇ ਆ ਰਹੇ ਆ ਵੀ ਮੀਡੀਆ ਮੇਰੇ ਮੂੰਹ 'ਚ ਸਵਾਲ ਤੁੰਦਾ ਆ ਕੇ ਮਾਈਕ ਲੈ ਕੇ।
ਨਹੀਂ, ਮੈਂ ਮੀਡੀਆ ਨਹੀਂ।
ਪਹਿਲੇ ਕਿਸਾਨ ਅੰਦੋਲਨ ਵੇਲੇ ਬਰਨਾਲਾ ਦੇ ਵਿੱਚ ਉਗਰਾਹਾਂ ਜਥੇਬੰਦੀ ਦਾ ਵੱਡਾ ਇਕੱਠ ਹੁੰਦਾ, ਜਿੱਥੋਂ ਜੋਗਿੰਦਰ ਸਿੰਘ ਉਗਰਾਹਾਂ ਪਹਿਲੀ ਵਾਰ ਇਹ ਗੱਲ ਬੋਲਦੇ ਆ ਕਿ ਲੜਾਈ ਮੋਦੀ ਨਾਲ ਨਹੀਂ ਹੈ, ਲੜਾਈ ਤਾਂ WTO ਨਾਲ ਹੈ। ਬਹੁਤ ਵਿਰੋਧ ਹੋਇਆ ਸੀ ਉਸ ਗੱਲ ਦਾ, ਬਹੁਤ ਸਾਰੀਆਂ ਚਰਚਾਵਾਂ ਹੋਈਆਂ ਸੀ ਕਿ ਜੋਗਿੰਦਰ ਉਗਰਾਹਾਂ ਕਿੱਧਰ ਲੈ ਗਏ ਗੱਲ, ਗੱਲ ਤਾਂ ਤਿੰਨ ਕਾਨੂੰਨ ਰੱਦ ਕਰਨ ਤੱਕ ਸੀ, ਅਸੀਂ WTO ਨਾਲ ਮੱਥਾ ਕਿਉਂ ਲਾਉਣ ਲੱਗ ਗਏ ਹਾਂ? ਫਾਰਮਰਸ ਪ੍ਰੋਟੈਸਟ 2 ਸ਼ੁਰੂ ਹੁੰਦਾ ਹੈ। ਸਾਰੀਆਂ ਮੰਗਾਂ 'ਚੋਂ ਇੱਕ ਪ੍ਰਮੁੱਖ ਮੰਗ ਹੈ ਕਿ WTO ਦੇ ਨਾਲ ਜਿਹੜਾ ਸਮਝੌਤਾ ਹੈ ਉਹਦੇ 'ਚੋਂ ਭਾਰਤ ਬਾਹਰ ਆਵੇ। 1995 ਦੇ ਵਿੱਚ ਇੱਕ ਛੋਟੀ ਜਿਹੀ ਲਾਈਨ ਕੋਟ ਕਰਦਾ, ਇਹ ਕਿਹਾ ਗਿਆ ਕਿ 40% ਤੱਕ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਭਰ ਦੇ ਮੁਲਕ ਜਿਹੜੇ ਖੇਤੀ ਤੇ ਸਬਸਿਡੀ ਘਟਾ ਦੇਣ, 40% ਤੱਕ। ਇਸ ਬਾਰੇ ਚਰਚਾ ਕਰਦੇ ਹਾਂ ਅੱਜ, ਇਹ ਕਿਉਂ ਗੱਲ ਉੱਠੀ, ਸਾਲ ਪਹਿਲਾਂ, 2 ਸਾਲ ਪਹਿਲਾਂ ਜੋਗਿੰਦਰ ਉਗਰਾਹਾਂ ਨੇ ਕਿਉਂ ਸ਼ੁਰੂ ਕੀਤੀ ਸੀ, ਅੱਜ ਕੀ ਪੋਜੀਸ਼ਨ ਹੈ, ਸਟੈਂਡ ਕੀ ਹੈ? ਉਗਰਾਹਾਂ ਸਾਹਿਬ ਨਾਲ ਨੇ, ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਉਗਰਾਹਾਂ ਸਾਹਿਬ, ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ, ਦਰਸ਼ਕਾਂ ਨੂੰ, ਸਾਡਿਆਂ ਨੂੰ ਇਹ ਸਮਝਾਓ ਕਿ WTO ਦੀਆਂ ਕਿਹੜੀਆਂ ਨੀਤੀਆਂ 'ਚ ਭਾਰਤ ਬੈਠਾ ਹੈ ਜਿਹਦਾ ਕਿਸਾਨ ਨੂੰ ਨੁਕਸਾਨ ਹੈ।
ਮੱਕੜ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਪਰ ਸਾਨੂੰ ਭਾਰਤ ਦੀ ਸਥਿਤੀ ਨੂੰ ਸਮਝਣਾ ਚਾਹੀਦਾ, ਆਪਣੇ ਭਾਰਤ ਦੀ ਤੇ ਵਿਕਸਿਤ ਮੁਲਕਾਂ ਨਾਲ ਸਾਡੇ ਰਿਸ਼ਤੇ ਕੀ ਆ।
ਜੀ
ਇਹ ਸਥਿਤੀ ਤੋਂ ਫਿਰ ਜੇ ਸਾਨੂੰ ਜਾਣੂ ਹੋਵੇ ਨਾ, ਫਿਰ ਅਸੀਂ ਇਹ ਸਮਝ ਲਈਏ, ਜੇ ਇਹਨੂੰ ਐਂ ਦੇਖਣਾ ਹੋਵੇ ਛੋਟੇ ਪੱਧਰ ਤੋਂ, ਯਾਨੀ ਇੱਕ ਮਜ਼ਦੂਰ ਦਾ ਤੇ ਇੱਕ ਧਨਾਢ ਦਾ ਕੀ ਰਿਸ਼ਤਾ ਹੈ, ਇੱਕ ਗਰੀਬ ਦਾ ਤੇ ਇੱਕ ਅਮੀਰ ਦਾ ਕੀ ਰਿਸ਼ਤਾ ਹੈ, ਉਹਦੇ ਚੋਂ ਦੇਖੀਏ।
ਜੀ
ਜੇ ਆਪਾਂ ਹੁਣ ਇਹ ਸਮਝੌਤਾ ਗਰੀਬ ਤੇ ਅਮੀਰ ਦਾ ਕੋਈ ਸਮਝੌਤਾ ਕਰਨਾ ਹੋਵੇ ਤਾਂ ਜ਼ਰੂਰੀ ਹੈ ਵੀ ਅਮੀਰ ਦੇ ਹਿੱਤ ਜਿਹੜੇ ਨੇ ਗਰੀਬ ਦੇ ਹਿੱਤਾਂ ਨਾਲੋਂ ਕਿਤੇ ਭਾਰੇ ਹੁੰਦੇ ਆ, ਉਹਦੀ ਗੱਲ ਸੁਣੀ ਜਾਂਦੀ ਹੈ, ਉਹਦੀ ਲੋੜ ਭਾਰੀ ਹੁੰਦੀ ਹੈ।
ਬਿਲਕੁਲ।
ਜਿਹੜੀ ਉਹ ਲੋੜ ਹੈ, ਉਸ ਲੋੜ ਦੇ ਵਿੱਚੋਂ ਜਿਹੜੇ ਵਿਕਸਿਤ ਮੁਲਕ ਹੈ, ਜਿਹਨੇ ਵਿਕਾਸਸ਼ੀਲ ਮੁਲਕ ਹੈ, ਜਿਹੜੇ ਦੁਨੀਆ ਦੇ ਕਾਬਜ਼ ਮੁਲਕ ਹੈ, ਜਿਨ੍ਹਾਂ ਨੂੰ ਆਪਾਂ ਵੱਡੇ ਮੁਲਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਫਰਾਂਸ ਵਰਗੇ, ਇਹ ਮੁਲਕਾਂ ਦੇ ਜਿਹੜੇ ਨੇ ਸੰਸਥਾਵਾਂ ਨੇ, ਇਹ ਸੰਸਥਾਵਾਂ ਤੇ ਕਾਬਜ਼ ਹੈ ਇਹ ਵਿਸ਼ਵ ਵਪਾਰ ਸੰਸਥਾ ਦੀ ਜਿੱਥੋਂ ਅਸੀਂ ਗੱਲ ਕਰਦੇ ਹਾਂ, ਇਹ ਪਹਿਲਾਂ ਜਦੋਂ ਸ਼ੁਰੂ 'ਚ ਹੁੰਦੀ ਸੀ, ਇਹ ਸਮਝੌਤੇ ਦੇ ਵਿੱਚ ਇਹਨੇ 8ਵੇਂ ਸਮਝੌਤੇ ਦੇ ਵਿੱਚ ਇਹਨੇ ਖੇਤੀ ਸੈਕਟਰ ਨੂੰ ਆਪਣੇ ਕਲਾਵੇ 'ਚ ਲਿਆ।
ਜੀ।
ਇਦੋਂ ਪਹਿਲਾਂ ਇਹਦਾ ਵਪਾਰਕ ਤੇ ਕਾਰਖਾਨੇ ਦੇ ਮਾਲਾਂ ਤੇ ਸਮਝੌਤਾ ਹੁੰਦਾ, ਮੰਡੀਆਂ ਤੇ ਰੌਲਾ ਹੁੰਦੇ, ਸਮਝੌਤੇ ਹੁੰਦੇ ਇਹ 8ਵੇਂ ਸਮਝੌਤੇ, 8ਵੇਂ ਜਿਹੜਾ ਵਿਸ਼ਵ ਵਪਾਰ ਸੰਸਥਾ 8ਵਾਂ ਸਮਝੌਤਾ, ਉਹ ਤੇ ਪਹਿਲੀ ਵਾਰ ਇਹਨੇ ਇਹ ਖੇਤੀ ਸੈਕਟਰ ਨੂੰ ਆਪਦੇ ਕਲਾਵੇ 'ਚ ਲਿਆ।
ਜੀ।
ਖੇਤੀ ਸੈਕਟਰ ਨੂੰ, ਪਬਲਿਕ ਸੈਕਟਰ ਨੂੰ ਆਪਦੇ ਕਲਾਵੇ 'ਚ ਲਿਆ ਉਹਨੇ। ਉਹ ਜਦੋਂ ਕਲਾਵੇ 'ਚ ਇਹਨੇ ਪਹਿਲੀ ਵਾਰ ਲਿਆ, ਜਿੱਥੇ ਸਾਡੇ ਖੇਤੀ ਸੈਕਟਰ ਦੇ ਵਿੱਚ ਅਸਾਂ ਪਹਿਲਾਂ ਵਿਰੋਧ ਹੋਇਆ ਵੀ ਇਹ ਨੇ ਸਭ ਤੋਂ ਪਹਿਲਾਂ ਵੀ ਖੇਤੀ ਤੇ ਜਿਹੜੇ ਸਬਸਿਡੀ ਹੈ ਉਹਨੂੰ ਕੱਟ ਕਰੋ, ਯਾਨੀ ਖੇਤੀ ਦੀ ਇਨਪੁਟਸ ਹੈ ਜਿਹੜੀ ਉਹ ਵਧਾ ਕੇ ਉਹਦੇ 'ਚ ਇਨਪੁਟਸ ਦੇ ਵਿੱਚ ਕਾਰਪੋਰੇਟਰ ਦਾ ਮਾਲ ਵਿਕਦਾ ਜੀ।
ਜੀ।
ਉਹ ਜਿਹੇ ਮਾਡਲ ਨੂੰ ਲਿਆ ਕੇ ਉੱਥੇ ਕਾਰਪੋਰੇਟਾਂ ਨੂੰ ਵੱਧ ਮੁਨਾਫੇ ਦਵਾ ਕੇ ਉਹਨਾਂ ਦੇ ਮਾਲ ਦੇ ਨੂੰ ਘੱਟ ਰੇਟਾਂ ਤੇ ਲੈ ਕੇ ਵਪਾਰੀ ਮਰਜ਼ੀ ਤੇ ਖਰੀਦਣ, ਖੇਤੀ ਦੇ ਵਿੱਚੋਂ ਜਿਹੜੀ ਮੁਨਾਫੇ ਵਾਲੀ ਗੱਲ ਸੀ ਉਹ ਘਟੀ ਗਈ।
ਵਿਕਸਿਤ ਮੁਲਕ ਨਹੀਂ ਦਿੰਦੇ ਸਬਸਿਡੀ?
ਨਹੀਂ ਜੀ, ਦਿੰਦੇ ਆ ਉਹ ਸਬਸਿਡੀ, ਉਹ ਸਬਸਿਡੀ ਆਪਦੇ ਮੁਲਕ ਨੂੰ ਦਿੰਦੇ ਆ,
ਦਿੰਦੇ ਆ। ਪਰ ਉਹ ਚਾਹੁੰਦੇ ਆ ਕਿ WTO ਚਾਹੁੰਦਾ ਕਿ ਜਿਹੜੇ ਡਿਵੈਲਪਿੰਗ ਕੰਟਰੀਜ਼ ਹੈ ਉਹ ਸਬਸਿਡੀ ਨਾ ਦੇਣ, ਉਹ ਘਟਾਉਣ ਸਬਸਿਡੀ।
ਹਾਂ ਜੀ, ਉਹ ਮਤਲਬ ਉਹ ਸਬਸਿਡੀ ਨਾ ਨਹੀਂ ਨਾ ਉਹਨੂੰ ਸਬਸਿਡੀ ਦਿੰਦੇ ਉਹਨੂੰ, ਜਿਵੇਂ ਉਹਨੂੰ ਨਾ ਉਹ ਗ੍ਰੀਨ ਜਾਂ ਕੋਈ ਬਲੂ ਨਾ, ਹਾਂ, ਉਹਨਾਂ ਦੇ ਨਾਂ ਤੇ ਉਹ ਸਬਸਿਡੀ ਤਾਂ ਉਹ 80% ਦਿੰਦੇ ਆ, ਸਾਡੇ ਤਾਂ ਇਹ 40% ਵੀ ਇਹ ਤਾਂ 100% ਹੀ ਖਤਮ ਕਰਨਾ ਚਾਹੁੰਦੇ ਆ।
ਤਿੰਨ ਬਣੀਆਂ ਜਿਹੜੀਆਂ।
ਉਹ ਆਪਦੇ ਲੋਕਾਂ ਨੂੰ, ਆਪਦੇ ਕਿਸਾਨਾਂ ਨੂੰ, ਬੇਸ਼ੱਕ ਵੈਸੇ ਪਾਲਿਸੀ ਉੱਥੇ ਵੀ ਲਾਗੂ ਹੋਈ ਹੈ, ਮੈਂ ਗਾਂਹ ਗੱਲ ਕਰੂੰਗਾ ਤੁਹਾਡੇ ਨਾਲ ਵੀ, ਉੱਥੇ ਵੀ ਜਾਨੀ ਇਹਨਾਂ ਨੀਤੀਆਂ ਨੇ ਉਹਨਾਂ ਦਾ ਕੀ ਕੀਤਾ, ਮੈਕਸੀਕੋ ਦਾ ਕੀ ਕੀਤਾ, ਗਾਂਹ ਗੱਲ ਕਰਦੇ ਆਪਾਂ ਤੇ।
ਜੀ
ਜਾਨੀ ਇਹ ਇੱਕ ਇਹੀ ਜਿਹੀ ਨੀਤੀ ਹੈ ਵੀ ਜਿਹੜੀ ਮਤਲਬ ਸਬਸਿਡੀ ਘਟਾਉਣਾ ਉਹਨਾਂ ਦਾ ਮਨੋਰਥ ਜਾਨੀ ਕੀ ਹੈ, ਮੈਂ ਉਧਰ ਨੂੰ ਜਾਊਂਗਾ ਗਾਂਹ ਗੱਲ ਚੋਂ ਆਪਣੀ ਚੋਂ।
ਜੀ,
ਇਹ ਉਹਨਾਂ ਨੇ ਲਿਆਂਦਾ ਵੀ ਖੇਤੀ ਦੇ ਧੰਦੇ ਦੇ ਉੱਤੇ ਜਿਹੜੀ ਸਬਸਿਡੀ ਘਟਾ ਦਿਓ, ਜਿਹੜੀਆਂ ਇਨਪੁਟਸ ਹੈ, ਇਨਪੁਟਸ ਕਾਰਪੋਰੇਟਾਂ ਦੀਆਂ ਨੇ, ਜਿਵੇਂ ਖਾਦਾਂ ਨੇ, ਬੀਜ ਨੇ, ਕੀੜੇ ਮਾਰ ਦਵਾਈਆਂ ਨੇ, ਟਰੈਕਟਰ, ਮਸ਼ੀਨਰੀ, ਤੇਲ ਹੈ, ਸਾਰਾ ਸਮਾਨ ਉਹਨਾਂ ਦਾ ਹੈ, ਉਹਨਾਂ ਦੇ ਉੱਤੇ ਕੋਈ ਕੰਟਰੋਲ ਨਹੀਂ।
ਬਿਲਕੁਲ। ਜੀ।
ਤੇ ਜਿਹੜੀ ਸਾਡੀ ਪੈਦਾਵਾਰ ਹੈ, ਜਿਹੜੀ ਖੇਤਾਂ 'ਚੋਂ ਪੈਦਾਵਾਰ ਹੁੰਦੀ ਹੈ, ਅਸੀਂ ਇਹ ਤੇ ਮਤਲਬ ਉਹਨਾਂ ਦੇ ਮਾਡਲ ਇਹੋ ਜਿਹਾ ਲਿਆਂਦਾ, ਉਹ ਸਾਰੀਆਂ ਚੀਜ਼ਾਂ ਸਾਨੂੰ ਲੈਣ ਵਾਸਤੇ ਖੇਤੀ ਐ ਨਿਰਭਰ ਹੋ ਗਏ ਵੀ ਇਸ ਤੁਸੀਂ ਬਿਜਲੀ ਤੋਂ ਬਗੈਰ ਨਹੀਂ ਖੇਤੀ ਕਰ ਸਕਦੇ, ਤੁਸੀਂ ਟਰੈਕਟਰ ਬਗੈਰ ਨਹੀਂ ਖੇਤੀ ਕਰ ਸਕਦੇ।
ਬਿਲਕੁਲ ਨਹੀਂ ਕਰ ਸਕਦੇ।
ਉਹ ਇਹੋ ਜਿਹੇ ਮਾਡਲ ਦੇ ਵਿੱਚ ਜਦੋਂ ਅਸੀਂ ਫਿੱਟ ਹੋ ਗਏ, ਫਸ ਗਏ। ਪਹਿਲਾਂ ਅਸੀਂ ਕਰਦੇ ਨਹੀਂ ਸੀ ਹੁੰਦੇ, ਸਾਨੂੰ ਫਸਾਇਆ ਗਿਆ, ਇੱਧਰ ਲਿਆਂਦਾ ਗਿਆ, ਬੜੀ ਡਿਟੇਲ 'ਚ ਜਾਊ ਗੱਲ, ਨਹੀਂ ਕਰਦਾ ਮੈਂ ਉੱਧਰ ਨੂੰ। ਇੱਧਰ ਨੂੰ ਜਦੋਂ ਲਿਆਂਦਾ ਤਾਂ ਇਨਪੁਟਸ ਵੱਧ ਗਏ, ਜਿਹੜੀ MSP ਸੀ ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤੀ, ਉਹ ਤੇ ਵੀ ਜਾਣੀ ਖਰੀਦ ਨਹੀਂ ਹੋਈ।
ਬਿਲਕੁਲ।
ਜਿਹੜੀਆਂ ਤੇ
ਇਹ ਜੁੜਿਆ ਹੋਇਆ MSP ਤੇ WTO ਦੀਆਂ ਜਿਹੜੀਆਂ ਨੀਤੀਆਂ ਨੇ, ਇਹ ਦੋਨੋਂ ਇੰਟਰਰਿਲੇਟਡ ਚੀਜ਼ਾਂ ਨੇ।
ਬਿਲਕੁਲ ਇਹ ਰਿਲੇਟਡ ਨੇ ਜੀ। ਆਹ ਰੱਟੇ ਹੀ ਤਾਂ ਹੈ, ਆਹ ਰੱਟੇ ਹੀ ਤਾਂ ਹੈ। ਮੈਂ ਤੁਹਾਨੂੰ ਗੱਲ ਗਾਹਾਂ ਕਰਦਾ ਵੀ ਸਰਕਾਰ ਨੇ ਨਾਲ ਇਹ ਵੀ ਕਿ ਇਹਨਾਂ ਦੀਆਂ ਹਦਾਇਤਾਂ ਜਿੱਥੇ ਸਬਸਿਡੀ ਖਤਮ ਕੀਤੀ ਹੈ, ਉੱਥੇ ਸਰਕਾਰੀ ਖਰੀਦ ਤੇ MSP ਵੀ ਖਤਮ ਕਰੋ, ਉੱਥੇ PDS scheme ਵੀ ਖਤਮ।
ਹੂੰ
ਇਹਦਾ ਅਰਥ ਹੀ ਮਤਲਬ ਇਹ ਹੈ, ਜੇ ਹੁਣ ਸਰਕਾਰੀ ਖਰੀਦ ਹੀ ਨਹੀਂ ਤਾਂ ਸਰਕਾਰੀ ਭੰਡਾਰ ਨਹੀਂ, ਜੇ ਸਰਕਾਰੀ ਭੰਡਾਰ ਨਹੀਂ ਤਾਂ ਜਨਤਕ ਵੰਡ ਪ੍ਰਣਾਲੀ ਕਿੱਥੋਂ ਹੋਊਗੀ?
ਹੂੰ ਹੂੰ ਬਿਲਕੁਲ ਠੀਕ ਹੈ।
ਜਨਤਕ ਵੰਡ ਪ੍ਰਣਾਲੀ ਨਹੀਂ ਹੋਊਗੀ। ਇਸ ਕਰਕੇ ਇਹ ਪਾਲਿਸੀ ਲਿਆਂਦੀ ਹੈ। ਮਤਲਬ ਕਾਰਨ ਇਹਦਾ ਕੀ ਹੈ ਭਲਾ ਇਸ ਦੀ ਚ ਜਿਹੜਾ ਪਹਿਲਾ ਮਾਡਲ ਹੈ
ਪਰ ਸਾਡਾ ਮੁਲਕ ਤਾਂ PDS ਤੇ ਡਿਪੈਂਡ ਕਰਦਾ, ਖਾਸ ਤੌਰ ਤੇ ਪੰਜਾਬ ਤਾਂ ਆਟਾ ਦਾਲ ਬਾਦਲ ਸਾਹਿਬ ਦੀਆਂ ਪਹਿਲਾਂ ਫੋਟੋਆਂ ਲੱਗਦੀਆਂ, ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਲੱਗਦੀਆਂ।
ਜੀ। ਦੇਖੋ ਜੀ, ਮੈਂ ਤਾਂ ਆਪਣਾ ਪ੍ਰਧਾਨ ਮੰਤਰੀ ਕਹੀ ਜਾਂਦਾ ਵੀ 80 ਕਰੋੜ ਲੋਕ ਨੇ ਨਿਰਭਰ ਕਰਦੇ ਨੇ ਤੇ ਮੈਂ 17 ਲੱਖ ਕਰੋੜ ਦੀ
ਤਾਂ ਇਹ ਕੰਟਰੇਰੀ ਗੱਲ ਨਹੀਂ, ਇੱਕ ਪਾਸੇ ਅਸੀਂ WTO ਦੀ ਇਹਨਾਂ ਨੀਤੀਆਂ ਦੇ ਵਿੱਚ ਬੈਠ ਰਹੇ ਹਾਂ, ਦੂਜੇ ਪਾਸੇ ਜੋ ਅਸੀਂ ਪ੍ਰੈਕਟੀਕਲੀ ਕਰ ਰਹੇ ਹਾਂ ਉਹ ਬਿਲਕੁਲ ਉਲਟ ਹੈ।
ਉਹਨਾਂ ਨੂੰ ਇਹ ਅਮਲ ਦਿਖਾ ਰਿਹਾ। ਆਪਾਂ ਕਹਿ ਰਹੇ ਨਾ ਤਾਂ ਇਹ ਕਿਉਂਕਿ ਤੁਸੀਂ ਹੁਣ ਜਿਹੜਾ ਕੋਈ ਇਮਾਨਦਾਰ ਪੱਤਰਕਾਰ ਹੈ, ਜਿਹੜਾ ਪੜ੍ਹਿਆ ਲਿਖਿਆ ਪੱਤਰਕਾਰ ਹੈ, ਜਿਹੜਾ ਇਸ ਸਰਕਾਰ ਦੀ ਪਾਲਿਸੀ ਨੂੰ ਸਮਝਦਾ, ਨੀਤੀਆਂ ਨੂੰ ਸਮਝਦਾ, ਹੁਣ ਆਮ ਨੂੰ ਤਾਂ ਪਤਾ ਨਹੀਂ ਵਿਸ਼ਵ ਵਪਾਰ ਸੰਸਥਾ ਦੀ ਨੀਤੀਆਂ ਕੀ ਹੈ। ਅਗਲਾ ਕਹਿੰਦਾ ਜਦੋਂ ਤੁਸੀਂ ਜ਼ਿਕਰ ਕੀਤਾ ਮੈਂ ਬਰਨਾਲੇ ਬੋਲਿਆ, ਉੱਥੇ ਤੇ ਸਵਾਲ ਉੱਠੇ ਵੀ ਇਹ ਕਿੱਧਰ ਨੂੰ ਲੈ ਗੱਲ, ਵਿਸ਼ਵ ਵਪਾਰ ਸੰਸਥਾ ਕੀ ਹੁੰਦੀ ਹੈ, WTO ਕੀ ਹੁੰਦੀ ਹੈ, ਵੀ WTO ਤੇ ਗੱਲ ਲੈ ਗਏ, ਇਹ ਤਾਂ ਮੋਦੀ ਨੇ ਤਾਂ ਛੱਡੀ ਗਏ, ਮੋਦੀ ਨਾਲ ਤਾਂ ਵਿਰੋਧ ਹੀ ਨਹੀਂ ਕਰਦੇ।
ਵਿਰੋਧ ਹੋਇਆ ਤੁਹਾਡਾ ਉਦੋਂ।
ਅਸਲ 'ਚ ਨਹੀਂ, ਇਹਨੂੰ ਮੋਦੀ ਨੇ ਲਾਗੂ ਕੀਤਾ। ਜਿਹੜਾ ਸਾਡੇ ਪੁਲਿਸ ਡਾਂਗ ਮਾਰਨ ਆਉਂਦੀ ਹੈ, ਸਾਨੂੰ ਪੁਲਿਸ ਦਾ ਦਿਖਦਾ ਵੀ ਪੁਲਿਸ ਦੇ ਹੌਲਦਾਰ ਨੇ ਮੇਰੇ ਡਾਂਗ ਮਾਰੀ, ਅਸਲ 'ਚ ਵੀ ਡਾਂਗ ਮਰਵਾਈ ਕਿਹਨੇ ਹੈ?
ਪਰ ਕੀ ਇਸ ਕਪੈਸਿਟੀ 'ਚ ਹੈਗਾ ਭਾਰਤ ਵੀ ਜੇ ਤੁਹਾਡੀਆਂ ਮੰਗਾਂ ਤੇ ਸੁਣਵਾਈ ਕਰੇ ਸਰਕਾਰ ਔਰ ਉਹਦੇ ਬਾਰੇ ਸੋਚੇ, ਅੱਜ ਇਸ ਕਪੈਸਿਟੀ 'ਚ ਸਾਡਾ ਮੁਲਕ ਹੈ ਵੀ ਉੱਥੋਂ ਅਸੀਂ ਸਟੈਪ ਡਾਊਨ ਕਰ ਰਹੀਏ, ਬਾਹਰ ਆ ਜਾਈਏ ਉਹਦੇ ਤੋਂ?
ਬਹੁਤ ਵਧੀਆ ਸਵਾਲ ਤੁਹਾਡਾ ਕੀਤਾ, ਇਹ ਬਹੁਤ ਠੋਸ ਸਵਾਲ ਹੈ ਵੀ ਇਸ ਹਾਲਤ 'ਚ ਹੁਣ ਭਾਰਤ ਹੈ ਨਹੀਂ, ਇਹ ਗੱਲ ਠੀਕ ਹੈ, ਇਸ ਹਾਲਤ 'ਚ ਨਹੀਂ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਤੁਸੀਂ ਬਾਹਰ ਤਾਂ ਆਓ, ਭਾਰਤ ਕਹਿੰਦਾ ਵੀ ਮੈਂ ਇਸ ਹਾਲਤ 'ਚ ਨਹੀਂ, ਤਾਂ ਕੀ ਭਾਰਤ ਦੀ ਸਰਕਾਰ ਇਹ ਉਪਰਾਲਾ ਕਰਦੀ ਹੈ ਵੀ ਅਸੀਂ ਕਿੱਥੋਂ ਕਿਵੇਂ ਨਿਕਲਾਂਗੇ?
ਪਰ ਜੇ ਤੁਸੀਂ ਇਹ ਅੰਡਰਸਟੈਂਡ ਕਰਦੇ ਹੋ, ਸਭ ਤੋਂ ਵੱਡੇ ਕਿਸਾਨ ਆਗੂ ਹੋ, ਤਾਂ ਫਿਰ ਇਹ ਡਿਮਾਂਡ ਅੱਜ ਕਿਉਂ ਰੱਖੀ ਜਾ ਰਹੀ? ਪਹਿਲਾਂ ਉਹੋ ਜਿਹੇ ਸਰਕਮਸਟੈਂਸ ਤਾਂ ਬਣਾਏ ਜਾਣ ਨਾ ਮੁਲਕ ਵਾਸਤੇ।
ਦੇਖੋ ਜੀ, ਮੈਂ ਇਸ ਨੂੰ ਇਹ ਕਹਿੰਦਾ ਵੀ ਇੱਕ ਗੱਲ ਸੁਣੋ, ਆਪਾਂ ਕਹਿੰਦੇ ਭਾਰਤ ਦੇ ਵਿੱਚੋਂ ਬਾਹਰ ਆਓ, ਸਰਕਾਰ ਇਹ ਤਾਂ ਕਹੋ ਵੀ ਭਾਰਤ ਸਾਨੂੰ ਜਚਾਵੇ ਵੀ ਅਸੀਂ ਭਾਰਤ ਦੇ ਵਿੱਚੋਂ ਬਾਹਰ ਕਿਵੇਂ ਆਉਣਾ ਹੈ।
ਹੂੰ
ਇੱਕ ਗੱਲ ਹੈ, ਅਸੀਂ ਕਹਿੰਦੇ ਵੀ ਗਾਰੰਟੀ ਕਾਨੂੰਨ ਬਣਾਓ, ਸਰਕਾਰ ਕਹੇ ਵੀ ਅਸੀਂ, ਤੁਸੀਂ ਐਂ ਦੱਸੋ ਵੀ ਗਾਰੰਟੀ ਕਾਨੂੰਨ ਇੱਕਦਮ ਨਹੀਂ ਬਣਾਇਆ ਜਾ ਸਕਦਾ, ਇਹਨੂੰ ਬਣਾਉਣ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਕਿੱਥੋਂ ਉਪਲਬਧ ਹੋਣਗੀਆਂ।
ਹੂੰ
ਇਸੇ ਤਰ੍ਹਾਂ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਉਣ ਦੀ ਗੱਲ ਹੈ, ਜਿਹੜੀ ਵਿਸ਼ਵ ਵਪਾਰ ਸੰਸਥਾ ਤੋਂ ਵੀ ਬਾਹਰ ਨਹੀਂ ਆਇਆ ਜਾ ਸਕਦਾ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਇਆ ਜਾ ਸਕਦਾ, ਪਰ ਉਹਦੇ ਵਾਸਤੇ ਸਮਾਂ ਮੰਗ ਕਰਦਾ, ਉਹਦੇ ਵਾਸਤੇ ਕਿਹੜੇ ਕਿਹੜੇ ਉਪਰਾਲਿਆਂ ਦੀ ਲੋੜ ਹੈ, ਸਰਕਾਰ ਉਧਰ ਨੂੰ ਪੈਣ ਵਾਸਤੇ ਤਿਆਰ ਹੈ।
ਹੂੰ
ਇਹਦਾ ਮੱਕੜ ਸਾਹਿਬ ਇਹ ਸਵਾਲ ਨਹੀਂ ਹੈ ਵੀ ਤੁਸੀਂ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਓ, ਸਰਕਾਰ ਹੁਣੀ ਕਹੇ ਮੈਂ ਬਾਹਰ ਆ ਗਿਆ, ਜਾਂ ਸਰਕਾਰ ਨੂੰ ਅਸੀਂ ਕਹੀਏ ਵੀ ਤੁਸੀਂ MSP guarantee ਕਾਨੂੰਨ ਬਣਾਓ, ਸਰਕਾਰ ਹੁਣੀ ਕਹਦੇ ਵੀ ਮੈਂ ਹੁਣੀ ਬਣਾ ਕੇ ਲਿਆ ਦੇਣਾ ਜੀ, ਕੋਈ ਐ ਐਪਲੀਕੇਸ਼ਨ ਨਹੀਂ ਛੁੱਟੀ ਦੀ ਵੀ ਦੋ ਅੱਖਰ ਲਿਖੋ ਤੇ ਛੁੱਟੀ ਮਿਲ ਜੂਗੀ, ਐ ਨਹੀਂ ਹੈ।
ਜੀ।
ਉਹਦਾ ਬਕਾਇਦਾ ਪਲਾਨ ਬਣਾਉਣੀ ਪੈਣੀ ਹੈ, ਮੇਰਾ ਸਕੀਮ ਹੈ।
ਹੂੰ
ਕੀ ਸਰਕਾਰ ਇਹ ਗੱਲ ਤੇ ਤਿਆਰ ਹੁੰਦੀ ਹੈ ਵੀ ਮੈਂ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਉਣ ਵਾਸਤੇ ਤਿਆਰ ਹਾਂ?
ਕੀ ਤੁਸੀਂ ਸਾਨੂੰ ਕਹੇ ਹੋ, ਤੁਸੀਂ ਤੁਹਾਡੇ ਕਿਸੇ ਇਕਨੋਮਿਕਸ ਮਾਹਰ ਤੋਂ, ਕਿਸੇ ਤੁਸੀਂ ਬੁੱਧੀਜੀਵੀ ਤੋਂ ਤੁਸੀਂ ਸਾਨੂੰ ਇਹ ਖਰੜਾ ਲਿਓ ਕਿ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਬਾਹਰ ਕਿਵੇਂ ਆਇਆ ਜਾ ਸਕਦਾ। ਤੁਸੀਂ ਸਾਨੂੰ ਇਹ ਖਰੜਾ ਦਿਓ।
ਤੁਹਾਡੇ ਕੋਲੇ ਹੈ ਨੀਤੀ ਕੋਈ?
ਹਾਂ ਜੀ, ਅਸੀਂ ਦੇਖੋ, ਜਦੋਂ ਕਿਸੇ ਨੀਤੀ ਦਾ ਐ ਬਿਆਨ ਨਹੀਂ ਹੋ ਸਕਦਾ, ਜਦੋਂ ਕਿਸੇ, ਹਾਂ ਅਸੀਂ
ਤੁਸੀਂ ਨੀਤੀ ਤੁਸੀਂ ਪਲਾਨ ਕਰ, ਹਾਂ ਨਹੀਂ, ਪਰ ਕੋਈ ਰੋਡ ਮੈਪ ਤਾਂ, ਕੋਈ ਬਲੂ ਪ੍ਰਿੰਟ ਤਾਂ ਹੋਊਗਾ ਨਾ। ਜੇ ਜੋਗਿੰਦਰ ਸਿੰਘ ਉਗਰਾਹਾਂ ਐਡੀ ਵੱਡੀ ਗੱਲ ਕਹਿ ਰਹੇ ਆ, ਤੁਸੀਂ ਅੱਜ ਇਹ ਵੀ ਕਿਹਾ ਕਿ ਅਸੀਂ ਆਰਡੀਨੈਂਸ ਵੀ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਹਾਂ ਸਿੱਧਾ ਕਾਨੂੰਨ ਬਣਾਓ MSP ਦਾ, ਫਿਰ ਸਾਡੇ ਨਾਲ ਗੱਲ ਕਰੋ ਆ ਕੇ।
ਹਾਂ ਹਾਂ ਜੀ ਹਾਂ,
ਜੇ ਤੁਸੀਂ ਇੰਨੀਆਂ ਸਟੇਟਮੈਂਟਸ ਵੱਡੀਆਂ ਦੇ ਰਹੇ ਹੋ ਤਾਂ ਤੁਹਾਡੇ ਕੋਲੇ ਕੋਈ ਬੈਕਅਪ ਤਾਂ ਹੋਊਗਾ ਕਿ ਸਾਡੇ ਕੋਲੇ ਆਹ ਬਲੂ ਪ੍ਰਿੰਟ ਹੈ। ਸਵੇਰੇ ਮੋਦੀ ਸਾਹਿਬ ਨਾਲ ਤੁਹਾਡੀ ਮੀਟਿੰਗ ਹੋ ਜੇ, ਉਹ ਕਹਿਣਗੇ ਉਗਰਾਹਾਂ ਸਾਹਿਬ ਦਿਓ ਜੀ, ਅਸੀਂ ਸੋਚਦੇ ਹਾਂ ਬਾਹਰ ਆਉਣ ਦਾ, ਦੱਸੋ ਅਸੀਂ ਕਿਵੇਂ ਇਸ ਤੋਂ ਬਾਹਰ ਆ ਸਕਦੇ
ਬਿਲਕੁਲ ਠੀਕ। ਸੋ ਤੁਹਾਡੀ ਗੱਲ ਹੈ, ਬਿਲਕੁਲ ਠੋਸ ਗੱਲ ਹੈ। ਜੇ ਗੱਲ ਦਾ ਕੋਈ ਪਤਾ ਨਹੀਂ ਹੁੰਦਾ ਤਾਂ ਗੱਲ ਕਰਨ ਦਾ ਫਾਇਦਾ ਕੋਈ।
ਜੀ।
ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਇਹ ਖਰੜਾ ਦੇ ਸਕਦੇ, ਅਸੀਂ ਇਹ ਦੱਸ ਸਕਦੇ ਹਾਂ ਕਿ ਵਿਸ਼ਵ ਵਪਾਰ ਸੰਸਥਾ ਚੋਂ ਬਾਹਰ ਕਿਵੇਂ ਆਵੇ।
ਹੂੰ
ਅਸੀਂ ਇਹ ਦੱਸ ਸਕਦੇ ਹਾਂ ਵੀ ਗਾਰੰਟੀ ਕਾਨੂੰਨ ਬਣਾ ਸਕਦੇ ਹੋ ਤੇ ਇੰਪਲੀਮੈਂਟ ਵੀ ਹੋ ਸਕਦਾ, ਇਹ ਕਿਵੇਂ ਹੋਵੇ। ਅਸੀਂ ਇਹ ਦੱਸ ਸਕਦੇ ਹਾਂ ਜੇ ਸਰਕਾਰ ਮੰਗੇ। ਕੀ ਸਰਕਾਰ ਇਹ ਤਿਆਰ ਹੈ? ਜੇ ਤੁਸੀਂ ਅਸੀਂ ਤੁਹਾਨੂੰ ਕਹੀਏ ਮੱਕੜ ਸਾਹਿਬ ਚੰਡੀਗੜ੍ਹ ਜਾਣਾ, ਤੁਸੀਂ ਐਂ ਤਾਂ ਕਹੋ ਵੀ ਹਾਂ ਮੈਂ ਜਾਵਾਂਗੇ ਤਾਂ ਹੈਗੇ ਯਾਰ ਚੰਡੀਗੜ੍ਹ ਨੂੰ, ਪਰ ਸਾਨੂੰ ਦੱਸੋ ਵੀ ਜਾਊਂ ਮੈਂ ਕਿਹੜੇ ਤਰੀਕੇ ਨਾਲ, ਉਹ ਤਾਂ ਸਾਧਨ ਤੁਸੀਂ ਉਪਲਬਧ ਕਰੋ, ਉਹ ਤਾਂ ਪਲਾਨ ਸਾਨੂੰ ਦੱਸੋ ਵੀ ਮੈਂ ਕਿਹੜੇ ਤਰੀਕੇ ਨਾਲ ਚੰਡੀਗੜ੍ਹ ਜਾਵਾਂ। ਤੁਸੀਂ ਪਹਿਲਾਂ ਹਾਂ ਤਾਂ ਕਹੋ ਵੀ ਮੈਂ ਜਾਣ ਨੂੰ ਤਿਆਰ ਹਾਂ। ਸਰਕਾਰ ਇਹ ਗੱਲ ਕਹੇ ਵੀ ਹਾਂ ਠੀਕ ਹੈ ਯਾਰ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਸਾਡਾ ਨੁਕਸਾਨ ਕਰਦੀਆਂ, ਅਸੀਂ ਬਾਹਰ ਆਉਣ ਨੂੰ ਤਿਆਰ।
ਹੂੰ
ਆਹ ਜਿਹੜੀ ਖੇਤੀਬਾੜੀ ਤੋਂ ਜਿਹੜੀ MSP ਹਟਾਉਂਦੇ ਨੇ, ਇਹ ਆਪਣੇ ਆਪਣੇ ਵਾਸਤੇ ਇਹ ਫਿੱਟ ਨਹੀਂ।
ਹੂੰ
MSP ਨਹੀਂ ਹਟਾਈ ਜਾ ਸਕਦੀ, ਸਰਕਾਰੀ ਖਰੀਦ ਨਹੀਂ ਹਟਾਈ ਜਾਂਦੀ, ਸਰਕਾਰੀ ਭੰਡਾਰ ਰੱਖੇ ਜਾਣਗੇ। ਸਰਕਾਰ ਇਹ ਗੱਲ ਕਰੇ ਜੀ ਨਿੱਜੀਕਰਨ ਦੀਆਂ ਨੀਤੀਆਂ, ਸੰਸਾਰੀਕਰਨ ਦੇ, ਵਪਾਰੀਕਰਨ ਦੀਆਂ ਨੀਤੀਆਂ ਸਾਨੂੰ ਠੀਕ ਨਹੀਂ ਲੱਗਦੀਆਂ, ਇਹਨਾਂ ਤੋਂ ਅਸੀਂ ਬਾਹਰ ਆਉਣਾ ਚਾਹੁੰਦੇ ਹਾਂ, ਦੱਸੋ ਯਾਰ ਕਿਵੇਂ ਨਿਕਲੀਏ। ਕੋਈ ਨਾ ਕੋਈ ਗੱਲ ਤਾਂ ਹੋਵੇ ਨਾ।
ਹੂੰ
ਪੋਜ਼ੀਟਿਵ ਸੋਚਣ ਲੱਗੋ ਤੁਸੀਂ। ਜਦੋਂ ਤੁਸੀਂ ਸੋਚਣ ਲੱਗੋਗੇ ਫਿਰ ਆਪਾਂ ਫਿਰ ਐਂ ਤਾਂ ਨਹੀਂ ਹੁੰਦੀ ਵੀ ਇੱਕਦਮ ਕੋਈ ਗੱਲ ਬਣ ਜਾਂਦੀ ਹੈ। ਜੇ ਤੁਸੀਂ ਸਰਕਾਰ ਇਹ ਗੱਲ ਨੂੰ ਪਵੇ ਵੀ ਠੀਕ ਹੈ ਯਾਰ, ਸਾਨੂੰ ਤਾਂ ਇਹ ਪੂੰਜੀਪਤੀਆਂ ਨੇ ਸਤਾ ਲਿਆ, ਸਾਨੂੰ ਤਾਂ ਇਹ ਕਾਰਪੋਰੇਟ ਦੀ ਲੁੱਟ ਨੇ ਸਤਾ ਲਿਆ, ਹੁਣ ਕਿੰਨੀ ਪੂੰਜੀ ਹੈ ਜਿਹੜੀ ਸਾਡੇ ਦੇਸ਼ ਦੀ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੀ ਹੈ, ਸਾਡੇ ਵਿਦਿਆਰਥੀ ਕਿੰਨੇ ਦੇ ਰਹੇ ਨੇ, ਕਿੰਨੀ ਬੇਰੁਜ਼ਗਾਰੀ ਹੋਈ ਹੋਈ ਹੈ।
ਹੂੰ
ਜੇ ਸਰਕਾਰ ਇਹ ਬਿਮਾਰੀ ਨੂੰ ਬੁੱਝਣ ਦੀ ਕੋਸ਼ਿਸ਼ ਕਰੇ ਤਾਂ ਦੱਸਣ ਵਾਲੇ ਬਥੇਰੇ ਮਿਲ ਜਾਣਗੇ ਜੀ।
ਜਿਹੜਾ MSP ਕਾਨੂੰਨ ਦੀ ਗੱਲ ਹੈ, ਕੀ ਤੁਸੀਂ ਉਹਦੇ 'ਚ ਪਰਚੇਜ਼ ਗਰੰਟੀ ਇੰਸ਼ੋਰ ਕਰਨਾ ਚਾਹੁੰਦੇ ਹੋ ਕਿ ਜੇ ਕਣਕ ਝੋਨਾ ਸਰਕਾਰ ਚੱਕਦੀ ਹੈ ਤਾਂ ਅਸੀਂ ਚਾਹੁੰਦੇ ਹਾਂ ਬਾਕੀ ਸਾਰੀਆਂ ਫਸਲਾਂ ਵੀ ਸਰਕਾਰ ਚੱਕੇ, ਜਾਂ ਤੁਸੀਂ ਇਹ ਚਾਹੁੰਦੇ ਹੋ ਕਿ ਭਾਵੇਂ ਪ੍ਰਾਈਵੇਟ ਚੱਕੇ ਪਰ MSP ਤੋਂ ਥੱਲੇ ਜੇ ਕੋਈ ਖਰੀਦਦਾਰ ਹੈ ਤਾਂ ਉਹਦੇ ਖਿਲਾਫ ਪਰਚਾ ਦਰਜ ਹੋ ਜੇ?
ਬਿਲਕੁਲ ਇਹ ਬਿਲਕੁਲ ਇੱਕ ਗੱਲ ਇਹ ਹੈ ਸਰ, ਇਹਦੇ ਚ ਮੱਕੜ ਸਾਹਿਬ ਬਹੁਤ ਵੱਡੀ ਗੱਲ ਤਾਂ ਇਹਦੇ ਚ ਇਹ ਹੈ, ਬਹੁਤ ਵੱਡੀ ਗੱਲ ਤਾਂ ਇਹਦੇ ਚ ਹੈ ਵੀ ਅਸੀਂ ਕਹਿੰਦੇ ਹਾਂ ਵੀ ਖੇਤੀ ਸੈਕਟਰ ਦੇ ਵਿੱਚੋਂ ਵਿਚੋਲੀਏ ਬਾਹਰ ਕੱਢ ਦਿਓ, ਕਾਰਪੋਰੇਟ ਨੂੰ ਬਾਹਰ ਕੱਢੋ।
ਹੂੰ
ਤੁਸੀਂ ਸਰਕਾਰ ਦਾ ਤੇ ਸਿੱਧਾ ਖੇਤੀ ਦਾ ਸੰਬੰਧ ਹੋਵੇ, ਅਨਾਜ ਦੀ ਮਾਲਕ ਜਿਹੜੀ ਸਾਤੋਂ ਖਰੀਦਿਆ, ਸਸਤੀ ਖਰੀਦੀ ਆ, ਮਹਿੰਗੀ ਖਰੀਦੀ ਆ, ਸਾਨੂੰ ਇਸ ਦੀ ਤਕਲੀਫ ਘੱਟ ਹੋਊਗੀ ਉਦੋਂ ਜਦੋਂ ਕਿ ਉਹ ਸਰਕਾਰੀ ਭੰਡਾਰ ਦੇ ਵਿੱਚ ਜਾਣਾ, ਉਹਦਾ ਮੁਨਾਫਾ ਵੀ ਸਰਕਾਰੀ ਖਜ਼ਾਨੇ 'ਚ ਜਾਣਾ।
ਹੂੰ
ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਸਾਨੂੰ ਮਜ਼ਦੂਰਾਂ ਕਿਸਾਨਾਂ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਨੇ, ਸਾਨੂੰ ਉਹ ਪੈਸੇ ਦੀ ਤਕਲੀਫ ਨਹੀਂ, ਕਿਉਂਕਿ ਮੁੜ ਕੇ ਸਾਡੇ 'ਤੇ ਹੀ ਲੱਗਣਾ।
ਖੇਤੀ ਸੈਕਟਰ ਦੀ ਲੱਗਣਾ ਉਹ ਆ ਕੁਦਰਤੀ ਆਫਤਾਂ ਦੀ ਮਾਰ ਵਾਸਤੇ ਸਾਨੂੰ ਮੁਜ਼ਾਹਰੇ ਨਾ ਕਰਨੇ ਪੈਣ, ਉਹਦੀ ਪਾਲਿਸੀ ਬਣ ਜੇ, ਨੀਤੀ ਬਣ ਜੇ। ਉਹ ਪੈਸਾ ਉਹ ਸਰਮਾਇਆ, ਹੁਣ ਉਹ ਸਰਮਾਇਆ ਨਾ ਤਾਂ ਸਾਡੇ ਕੋਲ ਰਹਿੰਦਾ ਉਹਦਾ ਮੁਨਾਫਾ ਖੇਤੀ ਦਾ, ਨਾ ਹੀ ਉਹ ਸਰਕਾਰ ਕੋਲ ਜਾਂਦਾ। ਤੀਜੀ ਧਿਰ ਇੱਕ ਹੈ ਜਿਹੜੀ ਵਿੱਚ ਵਿਚਾਲੇ ਬੈਠੀ ਆ, ਉਹ ਲੈ ਜਾਂਦੀ ਆ, ਉਹ ਸੱਤ ਸਮੁੰਦਰੋਂ ਪਾਰ ਟੱਪਦੀ ਆ, ਉਹ ਜਾ ਕੇ ਖੇਤੀ ਦੀ ਆਮਦਨ ਨੂੰ ਕਿਤੇ ਹੋਰ ਪਾਸੇ ਲਾ ਦਿੰਦੀ। ਅਸੀਂ ਇਹ ਹੈ ਸਾਡੀ ਆਈਡੀਓਲੋਜੀ। ਅਸੀਂ ਇਹ ਸੋਚਦੇ ਹਾਂ ਵੀ ਸਰਕਾਰ ਜੇ ਇੱਧਰ ਨੂੰ ਤੁਰਨਾ ਚਾਹੁੰਦੀ ਹੈ, ਆਹ ਇੱਕ ਸਾਧਨ ਨੇ। ਜੇ ਹੁਣ ਤੁਸੀਂ ਐਂ ਕਹਿੰਦੇ ਹੋ ਵੀ ਸਾਡੇ ਬੱਚੇ, ਆਪਾਂ ਵੀ ਕਹਿੰਦੇ ਹਾਂ, ਤੁਸੀਂ ਵੀ ਕਹਿੰਦੇ ਹੋ, ਸਾਡੀ ਵੀ ਲੋੜ ਆ, ਤੁਹਾਡੀ ਸਾਰਿਆਂ ਦੀ ਆਪਣੀ ਸਾਰਿਆਂ ਦੀ ਲੋੜ ਆ ਵੀ ਸਾਡੇ ਬੱਚਿਆਂ ਦਾ ਰੁਜ਼ਗਾਰ ਚਾਹੀਦਾ। ਹੁਣ ਕਿੰਨੇ ਆ ਮੁੰਡੇ ਬੈਠੇ ਨੇ, ਬੱਚੇ ਬੈਠੇ ਨੇ, ਤੁਸੀਂ ਸਾਰੇ ਮੀਡੀਆ ਨਾਲ ਜੁੜੇ ਹੋ, ਬੇਰੁਜ਼ਗਾਰੀ ਕਰਕੇ ਜੁੜੇ ਹੋ ਰਾਤ ਮੇਰੇ ਕੋਲ ਇੱਕ ਮੀਡੀਆ ਵਾਲਾ ਸਾਥੀ 11:30 ਵਜੇ ਰਾਤ ਨੂੰ ਆਇਆ।
ਜੀ।
ਮੈਨੂੰ ਇਹ ਵੀ ਯਾਰ ਕਿੰਨੀ ਕਮਾਲ ਹੈ ਤੁਹਾਡੀ ਵੀ, ਹੁਣ ਤਾਂ ਸਵਾਲ ਰੁਜ਼ਗਾਰ ਦਾ, ਆਪਦੇ ਆਪਦੇ ਕਿੱਤੇ ਨੂੰ ਚਲਾਉਣ ਦਾ ਰੁਜ਼ਗਾਰ ਹੈ।
ਤੁਸੀਂ ਤਾਂ ਅੱਜ ਕੱਲ੍ਹ ਮੀਡੀਆ ਦੇ ਖਿਲਾਫ ਬੜੇ ਹੋਏ ਪਏ ਹੋ, ਸਪੀਚਾਂ 'ਚ ਤੁਹਾਡੇ ਤੰਜ਼ ਸਾਰੇ ਮੀਡੀਆ ਤੇ ਆ ਰਹੇ ਆ ਵੀ ਮੀਡੀਆ ਮੇਰੇ ਮੂੰਹ 'ਚ ਸਵਾਲ ਤੁੰਦਾ ਆ ਕੇ ਮਾਈਕ ਲੈ ਕੇ।
ਨਹੀਂ, ਮੈਂ ਨਹੀਂ, ਮੀਡੀਆ ਨਾਲ ਤੇ ਇਹ ਸਵਾਲ ਨਹੀਂ, ਇਹ ਸਵਾਲ ਇਹ ਅਟੈਕ ਨਹੀਂ, ਇਹ ਹੈ ਵੀ ਕਿਸੇ ਵੀ ਗੱਲ ਵਾਸਤੇ ਅਸੀਂ ਜਵਾਬ ਦੇ ਹਾਂ। ਜਦੋਂ ਵੀ ਅਸੀਂ ਕੋਈ ਗੱਲ ਸਾਡੇ ਮੂੰਹ ਦੇ ਵਿੱਚੋਂ ਗਲਤ ਨਿਕਲਦੀ ਹੈ ਤਾਂ ਮੀਡੀਆ ਨੇ ਆ ਕੇ ਸਾਨੂੰ ਪੁੱਛਣਾ ਵੀ ਆਹ ਤੁਸੀਂ ਦਿਓ ਜਵਾਬ। ਇਹਦਾ ਮਤਲਬ
ਐਕਸਪੈਕਟੇਸ਼ਨਸ ਨੇ ਲੋਕਾਂ ਦੀ, ਤੁਹਾਡੇ ਤੋਂ ਐਕਸਪੈਕਟੇਸ਼ਨ ਹੈ ਕਿ ਜੇ ਉੱਥੇ ਮੋਰਚਾ ਲੱਗ ਗਿਆ ਤੇ ਉਗਰਾਹਾਂ ਸਾਹਿਬ ਉੱਥੇ ਮੌਜੂਦ ਹੋਣੇ ਚਾਹੀਦੇ ਆ। ਇਹ ਐਕਸਪੈਕਟੇਸ਼ਨ ਮੀਡੀਆ ਉਹੀ ਆ ਕੇ ਤੁਹਾਨੂੰ ਪੁੱਛ ਲੈਂਦਾ।
ਹਾਂ, ਮੈंने ਉਹ ਇੱਕ ਮਤਲਬ ਮੈਂ ਮੇਰਾ
ਪਰ ਤੁਹਾਨੂੰ ਤਾਂ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਕਿ ਅੱਜ ਐਡੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਕਿ ਇੱਕ ਮੋਰਚਾ ਜਿੱਤਣ ਤੋਂ ਬਾਅਦ ਵੱਡਾ ਲੋਕ ਇਹ ਮਹਿਸੂਸ ਕਰਦੇ ਆ ਕਿ ਜੇ ਖੇਤੀ ਦੀ, ਕਿਸਾਨੀ ਦੀ ਗੱਲ ਹੈ ਤਾਂ ਜੋਗਿੰਦਰ ਸਿੰਘ ਉਗਰਾਹਾਂ ਉੱਥੇ ਹੋਣੇ ਚਾਹੀਦੇ।
ਬਿਲਕੁਲ ਠੀਕ ਹੈ। ਇਹ ਮੇਰਾ ਸਵਾਲ, ਮੇਰੀ ਗੱਲ ਦਾ ਜਿਹੜੇ ਪਹਿਲੀ ਗੱਲ ਦਾ ਸਵਾਲ ਸੀ ਤੁਹਾਡਾ ਵੀ ਉਹ ਮੈਂ ਮੀਡੀਆ ਤੇ ਅਟੈਕ ਇਸ ਕਰਕੇ ਨਹੀਂ ਕੀਤਾ ਵੀ ਉਹਨਾਂ ਮੇਰੇ ਮੂਹਰੇ ਕਿਉਂ ਇਹ ਰੱਖ ਦਿੰਦੇ ਆ ਟੂਟੀ, ਕਿਉਂਕਿ ਮੈਂ ਇਹਦਾ ਮਤਲਬ ਇਹ ਸੀ ਵੀ ਬਈ ਗੱਲ ਕਰਨ ਤੋਂ ਪਹਿਲਾਂ ਤੋਲਣੀ ਪੈਂਦੀ। ਅਸੀਂ ਜਿਹੜੀ ਮੂੰਹ ਚੋਂ ਕੋਈ ਗੱਲ ਕੱਢਣੀ ਆ, ਅਸੀਂ ਉਹਦੇ ਜਵਾਬ ਦਿਆਂ। ਅਸੀਂ ਐ ਨਹੀਂ ਵੀ ਜੋ ਬੋਲਤਾ ਬੋਲਤਾ, ਇਹਦਾ ਮਤਲਬ ਨਹੀਂ ਹੁੰਦਾ। ਅਸੀਂ ਜਦੋਂ ਮੀਡੀਆ ਦੇ ਸਾਹਮਣੇ ਕੋਈ ਰਿਕਾਰਡਿੰਗ ਹੋਣੀ ਹੈ, ਔਨ the record ਕੋਈ ਗੱਲ ਆਉਣੀ ਹੈ, ਉਹਨਾਂ ਨੇ ਸਾਨੂੰ ਪੁੱਛਣਾ, ਅਸੀਂ ਜਵਾਬ ਦਿਆਂ। ਐ ਨਹੀਂ ਵੀ ਅਸੀਂ ਜੋ ਮਰਜ਼ੀ ਬੋਲ ਜਾਈਏ। ਸਾਨੂੰ ਉਹ ਸਵਾਲ ਤੁਸੀਂ ਉਸੇ ਵੇਲੇ ਸਾਡੀ ਇੱਕ ਕਮਜ਼ੋਰ ਸ਼ਬਦ ਨੂੰ ਫੜ ਕੇ ਕਿੱਧਰ ਦੀ ਕਿੱਧਰ ਘੁਮਾ ਕੇ ਕਿੱਧਰ ਦਾ ਕੀ ਬਣਾ ਦੋਗੇ, ਫਿਰ ਉਹਦਾ ਹੈਡਿੰਗ ਕੀ ਕੱਢੋਗੇ। ਸਾਡੇ ਸਾਥੀ ਗੱਲ ਕੁਛ ਹੋਰ ਦੀਆਂ ਉੱਤੇ ਉਗਰਾਹਾਂ ਨੇ ਕੀਤਾ ਵੱਡਾ ਲਲਕਾਰਾ, ਉਗਰਾਹਾਂ ਨੇ ਪਾਤੀਆਂ ਉਹਦੀਆਂ ਭਾਜੜਾਂ, ਉਗਰਾਹਾਂ ਨੇ ਕਰਤਾ। ਮੀਡੀਆ ਉੱਥੋਂ ਉਹ ਗੱਲਾਂ ਤੇ ਤਾਂ ਸਾਡਾ ਹੈਗਾ ਇਤਰਾਜ਼।
ਵਖਰੇਵੇਂ ਕੀ ਨੇ? ਤੁਸੀਂ ਅੱਜ ਦੋ ਤਿੰਨ ਵਾਰ ਇਹ ਆਪਦੇ ਭਾਸ਼ਣ 'ਚ ਜ਼ਿਕਰ ਕੀਤਾ ਕਿ ਭਾਵੇਂ ਸਾਡੇ ਵਖਰੇਵੇਂ ਨੇ ਪਰ ਅਸੀਂ ਆਪਦੇ ਤਰੀਕੇ ਨਾਲ ਇਸ ਅੰਦੋਲਨ ਦੇ ਵਿੱਚ ਖੜੇ ਹਾਂ।
ਬਿਲਕੁਲ ਠੀਕ ਹੈ।
ਕੀ ਵਖਰੇਵੇਂ ਆ ਤੁਹਾਡੇ?
ਹਰੇਕ ਸਾਡੇ ਵਖਰੇਵੇਂ ਤਰੀਕਾਕਾਰ ਸਾਡਾ ਮੁੱਦਿਆਂ ਤੇ ਸਾਂਝ ਬਣ ਜਾਂਦੀ ਹੈ ਜਥੇਬੰਦੀ।
ਤੁਹਾਨੂੰ ਇਹ ਤਰੀਕਾ ਠੀਕ ਨਹੀਂ ਲੱਗ ਰਿਹਾ ਜਿਸ ਤਰੀਕੇ ਨਾਲ ਇਹ?
ਨਹੀਂ, ਮੈਨੂੰ ਇਹ ਲੱਗਦਾ ਵੀ ਇਹ ਜਿੱਡੀ ਵੱਡੀ ਲੜਾਈ ਤੇ ਜਿੱਡੀ ਵੱਡੀ ਸਾਡੀ ਮੂਹਰੇ ਤੱਕ ਸਰਕਾਰ ਦਾ ਖਾਸਾ ਹੈ, ਜਿਹੜੀ ਸਰਕਾਰ ਨਾਲ ਸਾਡੀ ਲੜਾਈ ਹੈ, ਲੜ ਕੇ ਹਟਿਆ ਸੀ, ਉਸ ਸਰਕਾਰ ਦੇ ਨਾਲ ਐਡੀ ਵੱਡੀ ਲੜਾਈ ਕੋਈ ਵੀ ਇੱਕ ਜਾਂ ਦੋ ਜਥੇਬੰਦੀਆਂ ਨਹੀਂ ਜਿੱਤ ਸਕਦੀ। ਸਾਡੀ ਇਹ ਸਮਝ ਹੈ, ਸਾਡੀ ਇਹ ਪਹੁੰਚ ਬਣੀ ਹੈ। ਇਸ ਕਰਕੇ ਇਹ ਲੜਾਈ ਨੂੰ ਜਦੋਂ ਵੀ ਹੱਥ ਪਾਉਣਾ ਇੱਧਰਲੇ ਪਾਸੇ ਵੱਡੀਆਂ ਮੰਗਾਂ ਬਹੁਤ ਵੱਡੀਆਂ ਨੇ, ਜਿਵੇਂ ਵਿਸ਼ਵ ਵਪਾਰ ਦੀ ਗੱਲ ਤੁਸੀਂ ਪਹਿਲਾਂ ਕੀਤੀ ਹੈ,
ਬਿਲਕੁਲ, ਪੈਨਸ਼ਨ ਦਾ ਮੁੱਦਾ ਹੈ ਉਹਦੇ ਵਿੱਚ ਕਿ ਕਿਸਾਨ ਨੂੰ ਪੈਨਸ਼ਨ ਮਿਲੇ, MSP ਦਾ ਮੁੱਦਾ ਹੈ, ਹੋਰ ਬਹੁਤ ਸਾਰੀਆਂ ਮੰਗਾਂ ਨੇ, ਬੀਮੇ ਦਾ ਮੁੱਦਾ ਹੈ।
ਪੈਨਸ਼ਨ ਮਿਲੇ, ਬੀਮੇ ਦਾ ਮੁੱਦਾ ਜੀ, ਉਹ ਕਰਜ਼ੇ ਦਾ ਮੁੱਦਾ, ਜਿਹਨੀ ਐਡੀਆਂ ਵੱਡੀਆਂ ਮੰਗਾਂ ਦੇ ਉੱਤੇ ਐਡੀ ਵੱਡੀ ਸਰਕਾਰ ਦੇ ਨਾਲ ਟੱਕਰ ਲੈਣ ਵਾਸਤੇ ਸਾਡੀ ਇਹ ਸਮਝ ਬਣੀ ਵੀ ਹੈ ਵੀ ਇਕੱਲੀ ਕੋਈ ਜਥੇਬੰਦੀ, ਦੋ ਜਥੇਬੰਦੀਆਂ ਨਹੀਂ ਲੜ ਸਕਦੀਆਂ। ਪੂਰੇ ਭਾਰਤ ਦੇ, ਜੇ ਘੱਟੋ ਘੱਟ ਭਾਰਤ ਨਹੀਂ ਤਾਂ ਪੰਜਾਬ ਤਾਂ ਘੱਟੋ ਘੱਟ ਇਕੱਠਾ ਹੋ ਕੇ ਲੜੇ। ਇਹ ਮੇਰੀ
ਤੁਸੀਂ ਇਹ ਸਪਸ਼ਟ ਕੀਤਾ ਕਿ ਤੁਸੀਂ ਨਹੀਂ ਜਾਓਗੇ ਉੱਥੇ, ਫਿਰ ਤੁਹਾਡੀ ਪੋਜੀਸ਼ਨ ਕੀ ਰਹੂਗੀ? ਤੁਸੀਂ ਕਹਿ ਰਹੇ ਹੋ ਮੈਂ ਲੜਾਈ ਵੀ ਲੜਨੀ ਚਾਹੁੰਦਾ, ਮੈਂ ਨਾਲ ਵੀ ਹਾਂ, ਪਰ ਮੈਂ ਉਹਨਾਂ ਦੇ ਤਰੀਕੇਕਾਰ ਨਾਲ ਸਹਿਮਤ ਨਹੀਂ ਹਾਂ। ਫਿਰ ਜੋਗਿੰਦਰ ਸਿੰਘ ਉਗਰਾਹਾਂ ਤੇ ਉਹਨਾਂ ਦੀ ਜਥੇਬੰਦੀ ਦੀ ਪੋਜੀਸ਼ਨ ਕੀ ਹੈ?
ਸਾਡੀ ਪੋਜੀਸ਼ਨ ਇਹ ਹੈ ਵੀ ਅਸੀਂ ਸੰਯੁਕਤ ਮੋਰਚੇ ਦਾ ਪਾਰਟ ਹਾਂ, ਜਿੱਥੋਂ ਮੈਂ ਕਿਹਾ ਵੀ ਅਸੀਂ ਨਹੀਂ ਜਾਵਾਂਗੇ। ਅਸੀਂ ਉਨਾ ਚਿਰ ਨਹੀਂ ਜਾਣਾ ਉਧਰ ਜਿੰਨਾ ਚਿਰ ਸੰਯੁਕਤ ਮੋਰਚਾ ਇਹਨੂੰ ਕੋਈ ਪਾਸ ਨਹੀਂ ਕਰਦਾ। ਸੰਯੁਕਤ ਮੋਰਚੇ ਦੇ ਵਿੱਚ ਤੈਅ ਹੋ ਕੇ, ਕਿਉਂਕਿ ਦਿੱਲੀ ਦੀਆਂ ਮੰਗਾਂ ਨੇ, ਅਸੀਂ ਸੰਯੁਕਤ ਮੋਰਚੇ ਦਾ ਪਾਰਟ ਹਾਂ।
ਹੂੰ
ਦਿੱਲੀ 'ਚ ਰਹਿੰਦੀਆਂ ਮੰਗਾਂ ਦੇ ਉੱਤੇ ਜਿਹੜਾ ਵੀ ਐਕਸ਼ਨ ਕਰਨਾ, ਤੁਸੀਂ ਦੇਖਿਆ ਹੋਣਾ, ਦੇਖੋ 2 ਸਾਲ 3 ਸਾਲ ਹੋ ਗਏ ਸਾਨੂੰ ਉੱਥੋਂ ਆਏ 2 ਸਾਲ, ਅਸੀਂ ਕਦੇ ਵੀ ਇਕੱਲਿਆਂ ਨੇ ਦਿੱਲੀ ਦੀਆਂ ਮੰਗਾਂ ਤੇ ਐਕਸ਼ਨ ਨਹੀਂ ਕੀਤਾ, ਕਿਸੇ ਵੀ ਜਥੇਬੰਦੀ ਨੇ, ਕਿਸੇ ਵੀ ਜਥੇਬੰਦੀ ਨੇ।
ਹੂੰ ਜੀ
ਜਦੋਂ ਵੀ ਦਿੱਲੀ ਦੀਆਂ ਮੰਗਾਂ ਤੇ ਐਕਸ਼ਨ ਕਰਨਾ ਤਾਂ ਸੰਯੁਕਤ ਮੋਰਚੇ ਦੀ ਕਾਲ ਤੇ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਐਕਸ਼ਨ ਕਰਦੀਆਂ ਨੇ।
ਜੀ।
ਇਹ ਇੱਕ ਪ੍ਰਿੰਸੀਪਲ ਹੈ, ਇੱਕ ਅਸੂਲ ਬਣਿਆ ਹੋਇਆ ਸਾਡਾ। ਹੁਣ ਜੇ ਸੰਯੁਕਤ ਮੋਰਚਾ ਲੀਕ ਦਿੰਦਾ ਵੀ ਆਪਾਂ ਦਿੱਲੀ ਜਾਣਾ, ਜਾਂ ਸੰਯੁਕਤ ਮੋਰਚਾ ਕਾਲ ਦਿੰਦਾ ਵੀ ਆਪਾਂ ਰਾਜਧਾਨੀਆਂ 'ਚ ਧਰਨਾ ਮਾਰਨਾ, ਜਾਂ ਉਹਦੀ ਕੋਈ ਕਾਲ ਆਉਂਦੀ ਹੈ, ਉਹ ਕਾਲ ਤਾਂ ਸਾਨੂੰ ਲਾਗੂ ਕਰਨੀ ਪਊ।
ਹੂੰ ਤੇ ਤੁਹਾਡਾ ਓਪੀਨੀਅਨ ਕੀ ਹੈ? ਤੁਸੀਂ ਵੀ ਤਾਂ ਰੱਖੋਗੇ ਆਪਦੀ ਗੱਲ ਉੱਥੇ ਜਾ ਕੇ।
ਅਸੀਂ ਗੱਲ ਰੱਖਾਂਗੇ, ਅਸੀਂ ਗੱਲ ਰੱਖਾਂਗੇ ਮੌਕੇ।
ਤੁਹਾਨੂੰ ਪੁੱਛਿਆ ਜਾਊਗਾ ਤਾਂ ਤੁਹਾਡਾ ਓਪੀਨੀਅਨ ਕੀ ਹੈ?
ਸਾਡਾ ਓਪੀਨੀਅਨ ਜਿਹੜਾ ਮੌਕੇ ਮੁਤਾਬਕ ਜਿਹੀ ਜੀ ਗੱਲ ਹੁੰਦੀ ਹੈ, ਹੁਣ ਦੀਆਂ ਹਾਲਤਾਂ ਮੁਤਾਬਕ ਸਾਡਾ ਓਪੀਨੀਅਨ ਹੈ। ਇਹ ਤਾਂ ਫਿਰ ਬਾਹਰੋਂ ਤਾਂ
ਤੁਸੀਂ ਤੈਅ ਕਰ ਲਿਆ ਹੋਣਾ, ਤੁਹਾਡੀ ਤਾਂ ਹਰ ਗੱਲ ਬਹੁਤ, ਤੁਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਚੱਲਦੇ ਹੋ, ਤੁਹਾਡੀਆਂ ਮੀਟਿੰਗਾਂ ਹੁੰਦੀਆਂ, ਤੁਸੀਂ ਸਲਾਹ ਕਰਦੇ ਹੋ, ਫਿਰ ਜਾ ਕੇ ਫੈਸਲਾ ਦਿੰਦੇ ਹੋ।
ਜਦੋਂ ਵੀ ਬੈਠਦੇ ਹਾਂ ਉਦੋਂ ਸਲਾਹ ਕਰਦੇ ਹਾਂ, ਉਦੋਂ ਕਹਾਂਗੇ, ਉਦੋਂ ਐਸ ਤੇ ਵੀ ਬਹਿਸ ਵਿਚਾਰ ਹੋਊਗੀ। ਉਹਦਾ ਜਿਹੜਾ ਐਕਸ਼ਨ ਅਸੀਂ ਦੇਣਾ ਹੁੰਦਾ ਸਾਡੇ ਅੰਦਰ। ਇੱਕ ਗੱਲ ਹੈ ਮੱਕੜ ਸਾਹਿਬ, ਜਥੇਬੰਦਕ ਕਾਇਦੇ ਕਾਨੂੰਨਾਂ, ਕੁਛ ਜਥੇਬੰਦਕ ਕਾਇਦੇ ਕਾਨੂੰਨਾਂ ਦੇ ਵਿੱਚ ਇਹ ਨਹੀਂ ਕਿਹਾ ਜਾਂਦਾ ਵੀ ਜੇ ਫਰਜ਼ ਕਰ ਲਓ ਮੇਰਾ ਕੀ ਵਿਚਾਰ ਹੈ।
ਹੂੰ
ਉੱਥੇ ਜਿਹੜਾ ਜਥੇਬੰਦੀ ਦੇ ਅੰਦਰ ਅਸੀਂ ਬਹਿਸ ਕਰਦੇ ਹਾਂ ਜਦੋਂ ਸੰਯੁਕਤ ਮੋਰਚੇ ਦੇ ਵਿੱਚ ਵੱਖ-ਵੱਖ ਵਿਚਾਰ ਆਉਣਗੇ, ਤੁਹਾਡਾ ਅੱਡ ਹੋਊਗਾ, ਇਹਨਾਂ ਦਾ ਅੱਡ ਹੋਊ, ਭੰਗੂ ਸਾਹਿਬ ਦਾ ਅੱਡ ਹੋਊਗਾ, ਮੇਰਾ ਅੱਡ ਹੋਊਗਾ।
ਹੂੰ ਬਿਲਕੁਲ,
ਉੱਥੇ ਜਿਹੜਾ ਪਾਸ ਹੋ ਗਿਆ ਵੀ ਯਾਰ ਆਹ ਠੀਕ ਲੱਗਦਾ, ਮੈਜੋਰਟੀ ਵੀ ਤੈਅ ਕਰ, ਮੈਜੋਰਟੀ ਬਣਦੀ ਹੈ ਪਹਿਲਾਂ, ਮੈਜੋਰਟੀ ਤੋਂ ਬਾਅਦ ਜਿਨ੍ਹਾਂ ਦੇ ਮਤ ਦੂਜੇ ਹੁੰਦੇ ਨੇ ਫਿਰ ਉਹ ਮੈਜੋਰਟੀ ਉਹਨਾਂ ਨੂੰ ਅਪੀਲ ਕਰਦੀ ਹੈ ਵੀ ਤੁਸੀਂ ਇਹ ਤੇ ਸੋਚੋ।
ਮੈਜੋਰਟੀ ਤੈਅ ਕਰਦੀ ਹੈ ਫਿਰ, ਨੰਬਰ ਗੇਮ ਹੈ ਨਹੀਂ। ਹੂੰ
ਫਿਰ ਅਸੀਂ ਆਪਣੀ ਪੋਜੀਸ਼ਨ ਰਿਜ਼ਰਵ ਲਿਖਾ ਕੇ ਉਹਨਾਂ ਨੂੰ ਸਹਿਮਤੀ ਦੇ ਦਿੰਦੇ ਹਾਂ, ਫਿਰ ਉਹ ਸਾਡਾ ਬੰਦ
ਹੂੰ ਜੇ ਤੁਹਾਡਾ ਓਪੀਨੀਅਨ ਹੈ ਵੀ ਨਹੀਂ ਜਾਣਾ ਚਾਹੀਦਾ, ਮੈਜੋਰਟੀ ਇਸ ਗੱਲ 'ਚ ਆ ਜਾਂਦੀ ਹੈ ਵੀ ਜਾਣਾ ਚਾਹੀਦਾ, ਫਿਰ
ਜਾਣਾ ਚਾਹੀਦਾ। ਫਿਰ ਉੱਥੇ ਅਸੀਂ ਰਿਜ਼ਰਵੇਸ਼ਨ ਕਰਾ ਕੇ ਆਪਣੀ ਪੋਜੀਸ਼ਨ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਹਾਂ, ਆਪਣੀ ਪੋਜੀਸ਼ਨ ਲਿਖਾ ਦਿੰਦੇ ਹਾਂ ਵੀ ਸਾਡੀ ਪੋਜੀਸ਼ਨ ਨੋਟ ਕਰ ਲਓ, ਸਾਡੀ ਆਹ ਹੈ, ਇਹਦੇ ਨਾਲ ਜਾਣ 'ਚ ਕੀ ਫਾਇਦਾ।
ਹੁਣ ਤਾਂ ਕਲੀਅਰ ਕਰ ਦਿਓ ਨਾ ਤੁਸੀਂ। ਅੱਜ ਇੰਨੀ ਦੁਨੀਆ, ਲੱਖਾਂ ਲੋਕ ਤੁਹਾਨੂੰ ਸੁਣ ਰਹੇ ਹੈ, ਤੁਸੀਂ ਸ਼ਾਮ ਨੂੰ ਆਪਦੀ ਗੱਲ ਰੱਖੋਗੇ, ਸਾਨੂੰ ਪਤਾ ਲੱਗੇ ਕਿ ਤੁਹਾਡੀ ਪੋਜੀਸ਼ਨ ਕੀ ਹੈ। ਤੁਸੀਂ ਪੰਜਾਬ 'ਚ ਲੜਨਾ ਚਾਹੁੰਦੇ ਹੋ ਲੜਾਈ, ਅੱਗੇ ਜਾਣਾ ਚਾਹੁੰਦੇ ਹੋ।
ਦੇਖੋ ਤੁਸੀਂ ਇਹਨਾਂ ਮਸਲਿਆਂ ਦੇ ਉੱਤੇ ਤੁਸੀਂ ਇਹ ਹੈ ਵੀ ਅਸੀਂ ਇੱਕ ਸਾਡੀ ਇਹ ਪੋਜੀਸ਼ਨ ਹੈ ਮੋਟੇ ਤੌਰ ਤੇ ਜਿਹਨੂੰ ਐ ਲੈਣਾ ਹੋਵੇ ਵੀ ਜਿਹੜਾ ਇਸ ਵੇਲੇ ਸਿਚੁਏਸ਼ਨ ਬਣੀ ਆ ਉਹ ਜਥੇਬੰਦੀਆਂ ਨੇ ਕਾਲ ਦਿੱਤੀ ਹੈ, ਸਾਡੀ ਇਹ ਪੋਜੀਸ਼ਨ ਹੈ। ਮੈਂ ਤੁਹਾਨੂੰ ਸਾਫ਼ ਕਰਾਂ ਵੀ ਉਹਨਾਂ ਜਥੇਬੰਦੀਆਂ ਨੇ ਕਾਲ ਦਿੱਤੀ, ਉਹਨਾਂ ਨਾਲ ਸਾਡੇ ਆਈਡੀਓਲੋਜੀ ਵਿਚਾਰਧਾਰਕ ਵਖਰੇਵੇਂ ਲੱਖ ਨੇ, ਐਸ ਹਾਲਤ 'ਚ ਉਹਨਾਂ ਤੇ ਜਿਹਾ ਜਿਹਾ ਅਟੈਕ ਹੋਇਆ, ਜਿਵੇਂ ਉਹਨਾਂ ਨੂੰ ਰੋਕਿਆ, ਜਿਹੜੀਆਂ ਮੰਗਾਂ ਤੇ ਉਹ ਲੜ ਰਹੇ ਉਹਨਾਂ ਦੇ ਨਾਲ ਸਾਨੂੰ ਕੋਆਰਡੀਨੇਟ ਐਕਸ਼ਨ ਕਰਨੇ
ਹੂੰ ਜੀ ਜੀ, ਕਰਨੇ ਚਾਹੀਦੇ ਆ।
ਚਾਹੀਦੇ ਨੇ। ਇਸ ਗੱਲ ਵਾਸਤੇ ਅਸੀਂ 14 ਤਰੀਕ ਨੂੰ ਫੈਸਲਾ ਕਰਕੇ 11 ਵਜੇ ਅਸੀਂ ਫੈਸਲਾ ਕਰ ਲਿਆ 15 ਨੂੰ ਰੇਲਾਂ ਰੋਕਾਂਗੇ। ਤੇ 11 ਵਜੇ ਤੋਂ ਬਾਅਦ ਮੈਂ ਜਲੰਧਰ ਜਾ ਕੇ ਉਹਨਾਂ ਦੀ ਪੰਜਾਬ ਵਾਲਿਆਂ ਦੀ ਮੀਟਿੰਗ 'ਚ ਗਿਆ, ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਆਹ ਸੋਚਦੇ ਹਾਂ ਵੀ ਤੁਹਾਨੂੰ ਬੇਨਤੀ ਕਰਨਾ ਹੈ ਵੀ ਆਪਾਂ ਕੱਲ੍ਹ ਨੂੰ ਕੋਈ ਐਕਟੀਵਿਟੀ ਕੱਲ੍ਹ ਨੂੰ ਕਰੋ 15 ਤਰੀਕ ਨੂੰ। ਤਾਂ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰ ਲਈ। ਅਸੀਂ ਆਹ ਆਈਡੀਓਲੋਜੀ ਸਾਡੀ ਹੁਣ ਵੀ ਹੈ ਕਿ ਅਸੀਂ ਭਾਰਤ ਬੰਦ ਸਾਡਾ ਪਹਿਲਾਂ ਦਾ ਸੀ, ਹੁਣ ਭਾਰਤ ਬੰਦ ਕੀਤਾ ਕੱਲ੍ਹ।
ਤੁਹਾਡਾ ਕਾਮਯਾਬ ਸੀਗਾ ਭਾਰਤ ਬੰਦ? ਹੂੰ
ਸਾਡੀ ਇਹ ਆਈਡੀਓਲੋਜੀ ਹੈ ਇਸ ਅੰਦੋਲਨ ਵਾਲੀ, ਜਿਹੜੀ ਤੁਸੀਂ ਕਹਿੰਦੇ ਵੀ ਜਨਤਾ ਨੂੰ ਸਪਸ਼ਟ ਕਰੋ, ਆਹ ਸਾਡੀ ਆਈਡੀਓਲੋਜੀ ਹੈ। ਵਖਰੇਵੇਂ ਸਾਡੇ ਵੱਖ ਲੱਖ ਨੇ। ਅਸੀਂ ਇਸ ਕਰਕੇ ਇਹ ਲਹਿਰ ਦੀ ਖਾਤਰ, ਕੋਈ ਬੰਦੇ ਦੀ ਖਾਤਰ ਨਹੀਂ, ਕੋਈ ਕੌਣ ਉਹਦਾ ਆਗੂ ਇਹਦੀ ਖਾਤਰ ਨਹੀਂ, ਇਸ ਮੂਵਮੈਂਟ ਦੀ ਖਾਤਰ।
ਹੂੰ
ਜੇ ਅੱਜ ਉਹ ਹਾਰ ਹੁੰਦੀ ਹੈ ਇਸ ਅੰਦੋਲਨ ਦੀ, ਤਾਂ ਸਮਝ ਲਓ ਮੂਵਮੈਂਟ ਦੀ ਹਾਰ ਹੈ। ਇਹਨੂੰ ਐ ਨਾ ਸਮਝ ਲਓ ਵੀ ਜਿਹੜੇ ਉਹ ਲੜ ਰਹੇ ਸੀ ਉਹਨਾਂ ਦੀ ਹਾਰ ਹੈ।
ਹੂੰ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ ਵੀ ਜੇ ਇੱਥੇ ਇਹ ਦੋ ਜਥੇਬੰਦੀਆਂ ਤਿੰਨ ਬੈਠੀਆਂ, ਜੇ ਇਹ ਅੱਜ ਕਿਸੇ ਪੋਜੀਸ਼ਨ ਤੇ ਹੱਲ ਤੇ ਨਹੀਂ ਪਹੁੰਚਦੀਆਂ ਤਾਂ ਸਾਰੀ ਮੂਵਮੈਂਟ ਦੀ ਹਾਰ ਹੈ।
ਇਹਦਾ ਫਾਇਦਾ ਸਾਨੂੰ ਨਹੀਂ ਹੋਣਾ। ਜੇ ਹਾਰ ਹੁੰਦੀ ਹੈ ਤਾਂ ਇਹਦਾ ਮੂਵਮੈਂਟ ਨੂੰ ਨੁਕਸਾਨ ਬਹੁਤ ਵੱਡਾ। ਮੈਂ ਇਹ ਗੱਲ
ਕੀ ਤੁਸੀਂ ਕਦੇ ਇਹ ਟਰਾਈ ਕੀਤਾ? ਆਖਰੀ ਇੱਕ ਦੋ ਸਵਾਲ ਹੈ, ਸਮਾਂ ਹੋ ਰਿਹਾ, ਮੈਨੂੰ ਪਤਾ ਤੁਸੀਂ ਜਾਣਾ ਹੈ। ਵਿਸ਼ਵ ਪੱਧਰ ਦੇ ਉੱਤੇ ਕਿਸਾਨ ਜਿਹੜਾ ਉਹ ਮੋਰਚੇ ਲਾ ਰਿਹਾ ਹੈ। ਅਸੀਂ ਫਰਾਂਸ ਦਾ ਵੀ ਐਜੀਟੇਸ਼ਨ ਦੇਖਿਆ ਜਿੱਥੇ ਸਰਕਾਰੀ ਬਿਲਡਿੰਗਾਂ ਘੇਰੀਆਂ ਜਾ ਕੇ। ਕਦੇ ਇਹ ਟਰਾਈ ਨਹੀਂ ਕੀਤੀ ਕਿ ਵਿਸ਼ਵ ਪੱਧਰ ਦੀਆਂ ਜਥੇਬੰਦੀਆਂ, ਚਾਹੇ ਉਹ ਫਰਾਂਸ ਦੀ ਹੈ, ਮੈਕਸੀਕੋ ਦੀ ਹੈ, ਉਹਨਾਂ ਨਾਲ ਸੰਪਰਕ ਸਾਧਿਆ ਜਾਵੇ? WTO ਦੀ ਇੰਟਰਨੈਸ਼ਨਲ ਲੜਾਈ ਹੈ, ਇਕੱਠੇ ਹੋ ਕੇ ਇਹਨੂੰ ਪਹਿਲਾਂ ਤਾਂ ਭਾਰਤ ਪੱਧਰ ਤੇ ਇਕੱਠੇ ਹੋਏ ਹੋ, ਹੁਣ ਇੰਟਰਨੈਸ਼ਨਲ ਪੱਧਰ ਤੇ ਇਕੱਠੇ ਹੋ ਜਾਓ।
ਅਜੇ ਤਾਂ ਭਾਰਤ ਵਾਲੀਆਂ ਜਥੇਬੰਦੀਆਂ ਹੀ ਪੂਰੀਆਂ ਕਲਾ ਵਿੱਚ ਨਹੀਂ ਆਈਆਂ, ਅਸੀਂ ਵਿਸ਼ਵ ਤੱਕ ਕਿੱਥੋਂ ਜਾਵਾਂਗੇ? ਅਜੇ ਤਾਂ ਸਾਨੂੰ ਭਾਰਤ ਦਾ ਕੁਛ ਇਹੋ ਜਿਹਾ ਖਿੱਤਾ ਪਿਆ ਮੱਕੜ ਸਾਹਿਬ, ਜਿੱਥੇ ਉਹਨਾਂ ਨੂੰ ਐ ਨਹੀਂ ਪਤਾ ਵੀ MSP ਹੁੰਦੀ ਕੀ ਹੈ।
ਹੂੰ
ਅਜੇ ਭਾਰਤ ਦੇ ਬਹੁਤ ਸਾਰੇ ਖੇਤੀ ਹਿੱਸੇ 'ਚ ਇਹ ਪਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ MSP ਮਿਲ ਰਹੀ ਹੈ ਕਿ ਨਹੀਂ ਮਿਲ ਰਹੀ। MSP ਦਾ ਸ਼ਬਦ ਨਹੀਂ ਉਹ ਜਾਣਦੇ ਵੀ ਕੀ ਹੁੰਦੀ ਹੈ।
ਹੂੰ
ਅਜੇ ਭਾਰਤ ਦਾ ਬਹੁਤ ਵੱਡਾ ਹਿੱਸਾ ਹੀ ਸਾਡੇ ਕਲਾ ਵਿੱਚ ਨਹੀਂ ਆਇਆ। ਹਾਂ, ਇਹ ਗੱਲ ਤੁਹਾਡੀ ਠੀਕ ਹੈ, ਜਦੋਂ ਇਸ ਤਰ੍ਹਾਂ ਦੀ ਕੋਈ ਮੂਵਮੈਂਟ ਬਣ ਗਈ ਕਿ ਉਹ ਭਾਰਤ ਦੇ ਵਿੱਚ ਚੰਗੀ ਮੂਵਮੈਂਟ ਬਣ ਗਈ, ਇੱਧਰ ਮੂਵਮੈਂਟ ਬਣ ਗਈ, ਤਾਂ ਇਹ ਇੱਕ ਸੰਪਰਕ ਉੱਧਰ ਕੀਤੇ ਜਾ ਸਕਦੇ ਨੇ। ਪਰ ਐਟੋਮੈਟਿਕ ਇੱਕ ਸੰਪਰਕ ਬਣ ਗਿਆ। ਦਿੱਲੀ ਅੰਦੋਲਨ ਦੇ ਵਿੱਚੋਂ ਜਦੋਂ ਤੁਸੀਂ ਪੰਜਾਬ ਦਾ ਮੀਡੀਆ ਉੱਥੇ ਗਿਆ, ਪੰਜਾਬ ਦੇ ਮੀਡੀਆ ਨੇ ਜਿਹੋ ਜਿਹਾ ਉੱਥੇ ਰੋਲ ਕੀਤਾ, ਚਲੋ ਦੂਜੇ ਮੀਡੀਆ ਦੀ ਤਾਂ ਗੱਲ, ਜਿਹੜਾ ਉਹਨਾਂ ਦਾ ਪੱਖੀ ਮੀਡੀਆ ਸੀ ਉਹ ਤਾਂ ਨੈਗੇਟਿਵ ਰੋਲ ਸੀ ਉਹਨਾਂ ਦਾ। ਉਸ ਰੋਲ ਨੇ ਦੁਨੀਆ ਦੇ ਵਿੱਚ ਤਾਂ ਗੱਲ ਪਹੁੰਚਾਤੀ ਨਾ ਵੀ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਲੜਿਆ ਗਿਆ ਉਹ ਕਾਰਪੋਰੇਟਾਂ ਦੇ ਖਿਲਾਫ ਲੜਿਆ ਗਿਆ, ਉਹ ਵਿਸ਼ਵ ਭਰ ਸੰਸਥਾ ਦੇ ਖਿਲਾਫ ਲੜਿਆ ਗਿਆ, ਉਹ ਨਵੀਆਂ ਆਰਥਿਕ ਨੀਤੀਆਂ ਦੇ ਖਿਲਾਫ ਲੜਿਆ ਗਿਆ।
ਹੂੰ ਬਿਲਕੁਲ
ਉਹਨਾਂ ਨੂੰ ਹੁਣ ਇਹ ਮਹਿਸੂਸ ਹੋ ਗਿਆ। ਤੁਸੀਂ ਇਹ ਦੇਖੋ, 1977 ਦੇ ਵਿੱਚ ਅਮਰੀਕਾ ਦੇ ਵਿੱਚ 15% ਲੋਕ ਖੇਤੀ ਕਰਦੇ ਸੀ ਤੇ ਅੱਜ ਉੱਥੇ 1.5% ਲੋਕ ਖੇਤੀ ਕਰਦੇ।
ਜੀ, ਬਿਲਕੁਲ।
ਉਹ ਨਵੀਆਂ ਆਰਥਿਕ ਨੀਤੀਆਂ ਦੇ ਨੇ ਉਹਨਾਂ ਨੂੰ ਮਤਲਬ ਇੰਨੇ ਲੋਕਾਂ ਨੂੰ 13.5% ਲੋਕਾਂ ਨੂੰ ਖੇਤੀ ਚੋਂ ਬਾਹਰ ਕਰ। ਇਹ ਨਵੀਆਂ ਆਰਥਿਕ ਨੀਤੀਆਂ ਦੇ ਸਿੱਟਾ ਹੈ।
ਇਹੀ ਹਾਲਾਤ ਸਾਡੇ ਹੋਣਗੇ।
ਇਹੀ ਹਾਲਤ ਸਾਡੇ ਹੋਣਗੇ ਜੀ। ਇੱਥੇ ਹੁਣ ਤੁਸੀਂ ਦੇਖ ਲਓ,
ਪਰ ਕੀ ਅੱਜ ਮੁਲਕ ਇਕਨੋਮਿਕ ਕੰਡੀਸ਼ਨ 'ਚ ਇੱਥੇ ਬੈਠਾ, ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀਗਾ ਕਿ ਉਹ ਜਿਹੜਾ ਲੋਨ ਵੇਵਰ ਦੀ ਗੱਲ ਆਈ ਹੈ ਜਿਹੜੀ, ਕਿ ਜਿੰਨਾ ਕਿਸਾਨ ਤੇ ਕਰਜ਼ਾ ਉਹ ਸਾਰਾ ਰਾਈਟ ਆਫ ਕਰ ਦਿਓ, ਮਾਫ ਕਰ ਦਿਓ। ਇਸ ਕਪੈਸਿਟੀ 'ਚ ਹੈਗਾ ਦੇਸ਼,
ਇਹ ਐਡੀ ਕੋਈ ਗੱਲ ਹੈ ਨਹੀਂ ਇਸ ਹਾਲਤ 'ਚ ਤਾਂ, ਐਡੀ ਤਾਂ ਕੋਈ ਤੁਸੀਂ ਇਹ ਦੱਸੋ ਕੀਤਾ ਜਾ ਸਕਦਾ ਜੀ?
ਕੀਤਾ ਜਾ ਸਕਦਾ?
ਇਹ ਤਾਂ ਬਹੁਤ ਕੋਈ ਵੱਡੀ ਗੱਲ ਨਹੀਂ। ਦੇਖੋ
ਇਹ ਮਸਲੇ ਦਾ ਹੱਲ ਹੋਊਗਾ?
ਇਹ ਕਿਹੜਾ ਇਹ
ਕਿਸਾਨੀ ਸੰਕਟ 'ਚੋਂ ਇੱਕ ਮਸਲੇ ਦਾ ਹੱਲ ਹੋਊਗਾ ਇਹ ਕੁਛ ਹੱਦ ਤੱਕ? ਜਿਵੇਂ ਸਰ ਛੋਟੂ ਰਾਮ ਨੇ ਵੀ ਆਉਂਦਿਆਂ ਸਭ ਤੋਂ ਪਹਿਲਾਂ ਕਿਸਾਨ ਦਾ ਕਰਜ਼ਾ ਮਾਫ ਕਰਤਾ ਸੀ।
ਦੇਖੋ ਤਾਂ ਸਰਕਾਰ ਨਹੀਂ, ਸਰਕਾਰ ਦੇ ਕੋਲੇ ਕੋਈ ਰਾਹ ਹੀ ਨਹੀਂ ਰਹਿਣਾ ਜੀ ਮੱਕੜ ਸਾਹਿਬ, ਕਿਉਂਕਿ ਕਿਸਾਨਾਂ ਦੇ ਕੋਲੇ ਕੋਈ ਰਾਹ ਨਹੀਂ। ਅਸਲ 'ਚ ਪਤਾ ਕੀ ਹੈ, ਇਹਦਾ ਹੱਲ ਕੱਢ ਸਕਦੇ ਨੇ, ਇਹ ਜਾਣਬੁੱਝ ਕੇ ਨਹੀਂ ਕੱਢ ਰਹੇ। ਜਾਣਬੁੱਝ ਕੇ ਕਿਉਂ ਨਹੀਂ ਕੱਢ ਰਹੇ? ਕਿਉਂ ਖੇਤੀ ਕਿਤੇ ਜਾਨ ਪੈ ਜੂਗੀ, ਖੇਤੀ ਕਿਤੇ ਜਾਨ ਪਈ, ਲੋਕਾਂ ਨੇ ਜ਼ਮੀਨਾਂ ਨਹੀਂ ਦੇਣੀਆਂ। ਜੇ ਜ਼ਮੀਨਾਂ ਨਹੀਂ ਦੇਣੀਆਂ, ਜਿਹੜੀ ਉਹਨਾਂ ਨੇ ਪਾਲਿਸੀ ਲਾਗੂ ਕਰਨੀ ਵੀ ਕਾਰਪੋਰੇਟ ਤੋਂ ਖੇਤੀ ਕਰਾਵਾਂਗੇ, ਕੰਟੈਕਟ ਖੇਤੀ ਹੋਇਆ ਕਰੂਗੀ, ਇੱਥੇ ਵੱਡੀ ਫਾਰਮਿੰਗ ਖੇਤੀ ਹੋਇਆ ਕਰੂਗੀ, ਫਿਰ ਉਹ ਨੀਤੀ ਲਾਗੂ ਨਹੀਂ ਹੁੰਦੀ।
ਹੂੰ
ਨਹੀਂ ਤਾਂ ਉਹ ਨੀਤੀਆਂ ਇਹਨਾਂ ਨੂੰ ਇਹ ਸਬਸਿਡੀਆਂ ਦੇਣੀਆਂ ਕੀ ਔਖੀਆਂ ਸੀਗੀਆਂ, ਕਿਸੇ ਰੂਪ 'ਚ ਹੋਰ ਦੇ ਦਿੰਦੇ। ਤਾਂ ਇਹ ਖੇਤੀ ਧੰਦੇ ਨੂੰ ਜੇ ਕਰਜ਼ੇ 'ਚੋਂ ਕੱਢਣਾ ਹੋਵੇ ਜਾਂ ਮੁਨਾਫੇ ਵਾਲਾ ਬਣਾਉਣਾ ਹੋਵੇ, ਫਿਰ ਤਾਂ ਇਹ ਡਿਵੈਲਪ ਹੁੰਦਾ ਨਾ ਖੇਤੀ ਧੰਦਾ।
ਹੂੰ
ਜੇ ਖੇਤੀ ਧੰਦਾ ਡਿਵੈਲਪ ਹੁੰਦਾ ਤਾਂ ਮਜ਼ਦੂਰ ਡਿਵੈਲਪ ਹੁੰਦੇ ਨੇ, ਤਾਂ ਸਾਡੇ ਜਿਹੜੇ ਬੱਚੇ ਬਾਹਰ ਰੁਜ਼ਗਾਰ ਕਰਨ ਜਾਂਦੇ ਨੇ ਉਹਨਾਂ ਦਾ ਹਿੱਸਾ ਵੀ ਇਹਦੇ 'ਚ ਪੈਂਦਾ ਜੇ ਮੁਨਾਫੇ ਵਾਲੀ ਹੋ ਜੇ। ਇਹ ਕਰਨਾ ਨਹੀਂ ਚਾਹੁੰਦੇ।
ਆਖਰੀ ਸਵਾਲ ਹੈ, ਇਸ ਤੋਂ ਹਟ ਕੇ ਗੱਲ ਕਰ ਰਹੇ ਹਾਂ। ਰੁਲਦੂ ਸਿੰਘ ਮਾਨਸਾ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ ਜਿੱਥੇ ਉਹਨਾਂ ਨੇ ਕਿਹਾ ਕਿ ਜਿਹੜਾ ਰਾਸ਼ਨ ਇਕੱਠਾ ਹੁੰਦਾ ਸੀ ਉਹ ਮੈਂ ਕਮੇਟੀ ਦਾ ਮੈਂਬਰ ਸੀ, ਉਹ ਵੇਚ ਦਿੰਦੇ ਸੀ। ਇਸ ਤਰ੍ਹਾਂ ਦਾ ਕੁਝ ਵੀ ਹੁੰਦਾ ਹੈ ਜਥੇਬੰਦੀਆਂ 'ਚ ਕਿ ਰਾਸ਼ਨ ਜੇ ਕੋਈ ਵੱਧ ਆ ਜੇ ਤਾਂ ਉਹ ਵੇਚ ਦਿੱਤਾ ਜਾਂਦਾ?
ਦੇਖਿਏ, ਮੈਨੂੰ ਤਾਂ ਮੱਕੜ ਸਾਹਿਬ ਪਤਾ ਨਹੀਂ ਇਸ ਗੱਲ ਦਾ ਵੀ ਉਹਨਾਂ ਨੇ ਰਾਸ਼ਨ ਵੇਚਿਆ ਕਿ ਰੱਖਿਆ। ਸਾਡੇ ਇਹ ਨਹੀਂ ਹੈ ਇਸ ਤਰ੍ਹਾਂ ਦੀ, ਸਾਡੇ ਹੋਰ ਰਿਵਾਜ ਹੈ, ਸਾਡੇ ਇਹ ਰਿਵਾਜ ਨਹੀਂ ਹੈ।
ਤੁਹਾਡੀ ਜਥੇਬੰਦੀ 'ਚ ਇਹੋ ਜਿਹਾ ਕੁਝ?
ਪਹਿਲੀ ਗੱਲ ਤਾਂ ਇਹ, ਅੱਜ ਜਿੰਨੇ ਇੱਥੇ ਲੰਗਰ ਆਏ ਨੇ ਤੁਸੀਂ ਦੇਖੇ ਹੋਣੇ, ਸਾਰੇ ਪਿੰਡਾਂ ਦੇ ਲੰਗਰ ਹੈ ਆ, ਹਰੇਕ ਪਿੰਡ ਦਾ ਆਪਦਾ।
ਫੰਡ ਨਹੀਂ ਇਕੱਠਾ ਹੁੰਦਾ ਤੁਹਾਨੂੰ?
ਸੁਣੋ ਮੇਰੀ ਗੱਲ, ਨਹੀਂ ਫੰਡ ਅਸੀਂ ਲੰਗਰ ਵਾਸਤੇ ਕਦੇ ਫੰਡ ਇਕੱਠਾ ਕੀਤੇ ਹੀ ਨਹੀਂ।
ਜਿਵੇਂ ਜੀ
ਲੰਗਰ ਦੀ ਸਾਨੂੰ ਇੱਕ ਸੁਣੋ, ਪਹਿਲੀ ਮੇਰੀ ਗੱਲ ਸੁਣੋ, ਲੰਗਰ ਦੀ ਸਾਨੂੰ ਚਿੰਤਾ ਹੀ ਨਹੀਂ ਹੁੰਦੀ। ਲੰਗਰ ਕਿਉਂਕਿ ਪਿੰਡ ਵਾਲੇ ਆਪਦਾ ਰਾਸ਼ਨ ਲਿਆਉਂਦੇ ਆ, ਉਹ ਪਿੰਡ ਵਾਲੇ ਆਪਦਾ ਰਾਸ਼ਨ ਆਪਦਾ ਮਕਾਉਂਦੇ ਵੇਚਦੇ ਆ।
ਹੂੰ
ਉਹ ਜੇ ਉਹਨਾਂ ਬਚ ਗਿਆ, ਉਹਨਾਂ ਦੇ ਕੋਲ ਇੱਕ ਗੱਟਾ ਬਚ ਗਿਆ, ਚਾਹੇ ਉਹ ਗੁਰੂ ਘਰ ਦੇ ਦੇਣ, ਚਾਹੇ ਉਹ ਵੇਚ ਦੇਣ, ਜਾਂ ਕਿਸੇ ਨੂੰ ਐਂ ਕਹਿ ਦੇਣ ਵੀ ਆਹ ਰੱਖ ਲਓ ਸਾਡਾ ਰਾਸ਼ਨ, ਅਸੀਂ ਜਿਹਦੇ ਫੇਰ ਅੰਦੋਲਨ ਹੋਵੇ ਲੈ ਜਾਂਗੇ। ਸਾਡੇ ਕਦੇ ਸਟੇਟ ਦਾ ਜਾਂ ਬਲਾਕ ਦਾ ਜਾਂ ਜ਼ਿਲ੍ਹੇ ਦਾ, ਹੋਰਾਂ ਜਥੇਬੰਦੀਆਂ ਦਾ ਜ਼ਿਲ੍ਹੇ ਦੇ ਲੰਗਰ ਹੁੰਦੇ ਨੇ।
ਹੂੰ
ਤੁਸੀਂ ਸਾਡੇ ਪੰਡਾਲ 'ਚ ਜਾ ਕੇ ਦੇਖ ਲਿਓ, ਸਾਡੇ ਤੁਹਾਨੂੰ ਕੋਈ ਵੱਡਾ ਲੰਗਰ ਨਹੀਂ ਮਿਲੂਗਾ, ਬਹੁਤ ਵੱਡਾ ਲੰਗਰ।
ਤੁਸੀਂ ਪੁੱਛਦੇ ਨਹੀਂ ਐਸਕੇਐਮ ਦੀ ਮੀਟਿੰਗ 'ਚ ਵੀ ਜਿਹੜਾ ਪਿਛਲੇ ਅੰਦੋਲਨ ਵਾਲਾ ਪੈਸਾ ਹੈ ਭਾਈ ਉਹਦਾ ਹਿਸਾਬ ਦਿਓ, ਕਿੱਥੇ ਆ ਉਹ ਪੈਸਾ? ਕੋਈ ਕਹਿੰਦਾ ਮੇਰੇ ਕੋਲੇ 56 ਲੱਖ ਪਿਆ ਮੈਂ ਦੇ ਦੂੰਗਾ, ਪਰ ਮੈਂ ਹਿਸਾਬ ਜਿਹੜਾ ਆਪਦੀ ਮੀਟਿੰਗ 'ਚ ਦੇਊਂਗਾ।
ਸਾਨੂੰ ਕੀ ਅਧਿਕਾਰ ਅਗਲਾ ਕਹਿੰਦਾ, ਸਾਨੂੰ ਤਾਂ ਇਹ ਅਧਿਕਾਰ ਨਹੀਂ ਨਾ ਉਹਨਾਂ ਨੂੰ ਪੁੱਛਣ ਦਾ। ਅਸੀਂ ਕਿਵੇਂ ਪੁੱਛ ਸਕਦੇ ਹਾਂ ਦੂਜੀ ਜਥੇਬੰਦੀ ਨੂੰ? ਕਿਸੇ ਦੇ ਘਰ ਲੋਕ ਪੁੱਛਣਗੇ।
ਪਰ ਪੈਸਾ ਤਾਂ ਲੋਕਾਂ ਦਾ ਸੀ ਨਾ ਉਗਰਾਹਾਂ ਸਾਹਿਬ, ਕਿਸੇ ਨੇ 10 ਰੁਪਏ ਦਿੱਤੇ, ਕਿਸੇ ਨੇ 100 ਦਿੱਤਾ, ਲਿਆ ਕੇ ਉੱਥੇ ਦਿੱਤਾ, ਉਹ ਪੈਸਾ ਇਕੱਠਾ ਹੋਇਆ। ਕੋਈ ਹੁਣ ਕਹਿੰਦਾ ਮੈਂ 50 ਲੱਖ ਲਈ ਬੈਠਾ, ਕੋਈ ਕਹਿੰਦਾ ਉਹ, ਉਹਦਾ ਹਿਸਾਬ ਤਾਂ ਹੋਣਾ ਚਾਹੀਦਾ।
ਦੇਖੋ ਮੱਕੜ ਸਾਹਿਬ, ਇਹ ਗੱਲ ਤੁਹਾਡੀ ਠੀਕ ਹੈ, ਪਰ ਇਹ ਗੱਲ ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ। ਸਾਡੀ ਅਸੀਂ ਨਹੀਂ,
ਤੁਹਾਡਾ ਕੀ ਅਸੂਲ ਹੈ ਜਥੇਬੰਦੀ ਦਾ ਜੇ ਕੋਈ ਤੁਹਾਨੂੰ ਆ ਕੇ ਡੋਨੇਸ਼ਨ ਦੇ ਕੇ ਜਾਂਦਾ ਹੈ?
ਸਾਡੀ ਜਥੇਬੰਦੀ ਦਾ ਅਸੂਲ ਹੈ, ਅਸੀਂ ਤਾਂ ਸਾਰੇ ਦਾ ਸਾਰਾ ਹਿਸਾਬ ਤੁਸੀਂ ਦੇਖਿਆ ਨਹੀਂ ਹੋਣਾ, ਅਸੀਂ ਤਾਂ ਕੁੱਲ ਹਿਸਾਬ ਜਿੰਨਾ ਸਾਨੂੰ ਮੋਰਚਿਆਂ 'ਚ ਹੋਇਆ ਸਾਡਾ ਇਕੱਠਾ, ਦਿੱਲੀ ਵਾਲੇ ਮੋਰਚਿਆਂ 'ਚ ਇਕੱਠਾ ਹੋਇਆ, ਪੰਜਾਬ ਨੂੰ ਦੇ ਮੋਰਚੇ ਲੱਗੇ ਹੋਏ ਸੀ 40 ਜਗ੍ਹਾ ਤੇ, ਦਿੱਲੀ ਦੇ ਮੋਰਚੇ 'ਚ ਜੋ ਫੰਡ ਇਕੱਠਾ ਹੋਇਆ, ਦਿੱਲੀ ਦੇ ਮੋਰਚੇ ਸਾਡਾ ਇਹ ਹਿਸਾਬ ਸੀ, ਹਰ ਮਹੀਨੇ ਦਾ ਹਿਸਾਬ ਸਾਡਾ ਹੁੰਦਾ ਸੀ।
ਪਿਛਲੇ ਅੰਦੋਲਨ 'ਚ ਹੋਇਆ ਇਕੱਠਾ ਪੈਸਾ? ਹੂੰ
ਹਰ ਮਹੀਨੇ ਦੇ ਹਿਸਾਬ ਤੋਂ ਬਾਅਦ ਅਸੀਂ ਲਿਸਟਾਂ ਜ਼ਿਲ੍ਹੇ ਨੂੰ ਦੇ ਦਿੰਦੇ ਵੀ ਆਹ ਭਾਈ ਇੰਨਾ ਫੰਡ ਆ ਗਿਆ, ਇੰਨਾ ਖਰਚ ਹੋ ਗਿਆ।
ਤੇ ਸਾਰਾ ਦਿੱਲੀ ਦੇ ਮੋਰਚੇ ਦਾ ਹਿਸਾਬ, ਸਾਰੇ ਮੋਰਚਿਆਂ ਦਾ ਹਿਸਾਬ ਕਿਤਾਬ ਅਸੀਂ ਇਕੱਠਾ ਕਰਕੇ ਉਹ ਫੇਸਬੁੱਕ ਸੋਸ਼ਲ ਮੀਡੀਆ ਤੇ ਪਾਇਆ ਹੋਇਆ
ਸਾਰੇ ਵੀ ਪੈਸਾ ਕਿੰਨਾ ਆਇਆ, ਕਿੰਨਾ ਲੱਗਿਆ, ਕਿੰਨਾ ਪਿਆ।
ਕਿੰਨਾ ਗਿਆ। ਹਾਂ ਜੀ,
ਤੁਸੀਂ ਇਸ ਗੱਲ 'ਚ ਗੁੱਸਾ ਤਾਂ ਨਹੀਂ ਕਰ ਜਾਂਦੇ ਪੱਤਰਕਾਰ ਜੇ ਪੁੱਛੇ ਤਾਂ? ਮੈਂ ਇੱਕ ਹੋਰ ਜਰਨਲਿਸਟ ਨੂੰ ਪੁੱਛਿਆ, ਮਾਫ ਕਰਨਾ, ਕਿਸਾਨ ਆਗੂ ਨੂੰ, ਉਹ ਚਲਦੀ ਇੰਟਰਵਿਊ 'ਚ ਕੈਮਰਾ ਬੰਦ ਕਰਾਉਣ ਤੇ ਆ ਗਿਆ ਵੀ ਭਾਈ ਤੂੰ ਤਾਂ ਮੇਰੇ ਕਰੈਕਟਰ ਤੇ ਸਵਾਲ ਕਰ ਲਿਆ, ਤੂੰ ਮੈਨੂੰ ਇਹ ਪੁੱਛ ਰਿਹਾ ਵੀ ਮੈਂ ਪੈਸਾ ਖਾ ਗਿਆ ਜਾਂ ਮੈਂ ਪੈਸਾ ਦੱਬ ਗਿਆ। ਤੁਹਾਨੂੰ ਤਾਂ ਤਕਲੀਫ ਨਹੀਂ ਹੁੰਦੀ ਜੇ ਤੁਹਾਨੂੰ ਇਹ ਪੁੱਛ ਲਾਂ ਮੈਂ ਵੀ ਉਗਰਾਹਾਂ ਸਾਹਿਬ ਤੁਹਾਡੇ ਕੋਲੇ ਤਾਂ ਕੋਈ ਪੈਸਾ ਨਹੀਂ ਹੈਗਾ?
ਜਿਹੜੇ ਮਰਜ਼ੀ ਸ਼ਬਦ ਤੁਸੀਂ ਕਹੋ, ਸਾਨੂੰ ਕੋਈ ਤਕਲੀਫ ਨਹੀਂ। ਸਾਨੂੰ ਤਕਲੀਫ ਤਾਂ ਤਾਂ ਹੋਵੇ ਜੇ ਸਾਡੇ 'ਚ ਕੋਈ ਕਾਣਮੀਣ ਹੋਊਗੀ, ਅਸੀਂ ਪਰਪੋਕ ਵੀ ਤਾਂ ਹੋਵਾਂਗੇ, ਅਸੀਂ ਤੁਹਾਡੀ ਗੱਲ ਦਾ ਗੁੱਸਾ ਵੀ ਤਾਂ ਕਰਾਂਗੇ।
ਤੁਹਾਡੀ ਜਥੇਬੰਦੀ ਦੇ ਸਧਾਰਨ ਤੋਂ ਸਧਾਰਨ ਬੰਦੇ ਨੂੰ ਇਹ ਹੱਕ ਹੈ ਕਿ ਪ੍ਰਧਾਨ ਨੂੰ ਆ ਕੇ ਪੁੱਛ ਲੈ ਕਿ ਪ੍ਰਧਾਨ ਜੀ ਹਿਸਾਬ ਦੇ ਦਿਓ?
ਜੀ ਬਿਲਕੁਲ ਹੱਕ ਹੈ, ਇਹਨਾਂ ਸਾਰਿਆਂ ਨੂੰ ਕਹੋ, ਪੁੱਛ ਲਓ ਮੇਰੇ ਕੋਲੇ ਕਾਹਦਾ ਹਿਸਾਬ ਕਿਤਾਬ ਹੈ, ਇਹਨਾਂ ਨੂੰ ਸਾਰਾ ਪਤਾ ਹੈ।
ਟਰਾਂਸਪੇਰੈਂਸੀ ਹੈ ਇਸ ਗੱਲ ਦੀ।
ਬਿਲਕੁਲ ਠੀਕ ਹੈ ਜੀ, ਮੈਂ ਕਹਿੰਦਾ ਕਨਫੀਡੈਂਸ ਨਾਲ ਕਹਿ ਸਕਦੇ ਹਾਂ, ਸਟੇਜ ਤੋਂ ਐਲਾਨ ਕਰਕੇ ਕਹਿ ਸਕਦੇ ਹਾਂ ਵੀ ਜਿਹੜਾ ਮਰਜ਼ੀ ਤੁਹਾਡੇ ਪੰਡਾਲ 'ਚ ਉੱਠ ਕੇ ਮੇਰੇ ਤੋਂ ਹਿਸਾਬ ਪੁੱਛ ਲਓ।
ਬਹੁਤ ਧੰਨਵਾਦ ਉਗਰਾਹਾਂ ਸਾਹਿਬ, ਸਮਾਂ ਦਿੱਤਾ, ਖੁੱਲ੍ਹ ਕੇ ਗੱਲਬਾਤ ਕੀਤੀ, ਧੰਨਵਾਦ।